ਕੈਨੇਡਾ ਇੱਥੋਂ ਬਹੁਤ ਸਾਰੇ ਬੰਦੇ ਜਿਹੜੇ ਆ ਨਾ, ਉਹ ਛੱਡ ਛੱਡ ਕੇ ਹੋਰਨਾਂ ਮੁਲਕਾਂ ਨੂੰ ਜਾ ਰਹੇ ਆ ਜਾਂ ਵਾਪਸ ਜਾ ਰਹੇ ਆ ਜਾਂ ਹੋਰਨਾਂ ਮੁਲਕਾਂ ਦੇ ਵਿੱਚ ਜਾ ਰਹੇ ਆ। ਕੈਨੇਡਾ ਨੇ ਜਿਹੜੇ ਬੰਦੇ ਕਮਾਏ ਸੀ, ਜੇ ਉਹ ਲੂਜ਼ ਕਰ ਰਿਹਾ, ਜੇ ਇੱਥੋਂ ਉਹ ਜਾ ਰਹੇ ਆ, ਇਹਦਾ ਮਤਲਬ ਫਿਰ ਮਾਰਕੀਟ ਦੇ ਉੱਤੇ, ਬਿਜ਼ਨਸ ਦੇ ਉੱਤੇ ਵੀ ਅਸਰ ਪੈਗਾ।
ਪਰ ਇਹਦੇ 'ਚ ਵੱਡੀ ਹੁਣ ਸਮੱਸਿਆ ਇਹ ਆ ਰਹੀ ਹੈ ਕਿ ਜਿਹੜੀ ਜਿਹੜੀ ਇੱਥੋਂ ਦੀ ਲੋਕ ਵਾਪਸ ਜਾ ਰਹੇ ਨੇ, ਉਹਨਾਂ ਦੇ ਵਿੱਚ ਜਿਹੜਾ ਪ੍ਰੋਫੈਸ਼ਨਲ ਵਾਪਸ ਜਾ ਰਹੇ ਨੇ, ਜਿਹੜੇ ਪ੍ਰੋਫੈਸ਼ਨਲਸ ਜਦੋਂ ਵਾਪਸ ਜਾਂਦੇ ਨੇ ਤਾਂ ਉਹ ਮੁਲਕ ਦੀ ਇੱਕ ਉਹਦੀ ਹੋਂਦ ਨੂੰ ਸਿਰਜਦੇ ਨੇ, ਜਿਵੇਂ ਉਹਦੀ ਉਹਨੂੰ ਹੋਰ ਬੈਟਰ ਕਰਦੇ ਆ।
ਹੂੰ
ਗਵਰਨਮੈਂਟ ਦੇ ਕੋਲੇ ਜਾਂ ਇਹਨਾਂ ਸਿਸਟਮ ਦੇ ਵਿੱਚ ਇੰਨਾ ਕੰਮ ਹੀ ਹੈ ਨਹੀਂ ਕਿ ਉਹਨਾਂ ਨੂੰ ਇਹ ਸਮਾ ਸਕਣ।
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਕੈਨੇਡਾ ਦੀ ਮਾਰਕੀਟ ਦੇ ਬਾਰੇ ਚਰਚਾ ਕਰਦੇ ਹਾਂ, ਜਦੋਂ ਅਗਾਂਹ ਵਧਦੇ ਹਾਂ ਤੇ ਸਾਡੇ ਨਾਲ ਮੌਜੂਦ ਰਹਿੰਦੇ ਆ ਦੀਪ ਝੱਜ ਜੀ, ਔਰ ਅਕਸਰ ਇਹਨਾਂ ਦੇ ਗੱਲਬਾਤ ਦੇ ਵਿੱਚੋਂ ਬਹੁਤ ਕੁਝ ਨਵਾਂ ਸਾਨੂੰ ਸੁਣਨ ਨੂੰ ਵੀ ਮਿਲਦਾ ਤੇ ਮੌਜੂਦਾ ਪ੍ਰਸਥਿਤੀਆਂ ਦੇ ਬਾਰੇ ਵੀ ਪਤਾ ਚੱਲਦਾ ਆ। ਤੇ ਆਪਾਂ ਸਿੱਧੀ ਗੱਲਬਾਤ ਹੀ ਇਹਨਾਂ ਦੇ ਨਾਲ ਸ਼ੁਰੂ ਕਰ ਲੈਂਦੇ, ਭੂਮਿਕਾ ਕੋਈ ਬੰਨਣ ਤੋਂ ਬਿਨਾਂ। ਝੱਜ ਸਾਹਿਬ, ਪਹਿਲਾਂ ਤਾਂ ਜੀ ਆਇਆਂ ਨੂੰ।
Thank you Jasbir ji, thank you.
ਝੱਜ ਸਾਹਿਬ, ਆਪਣੇ ਪੰਜਾਬ ਦੇ ਵਿੱਚ ਇੱਕ ਚੀਜ਼ ਕਹਿੰਦੇ ਆ, ਇੱਕ ਤਾਂ ਕਹਿੰਦੇ ਜੀ ਇਹਨੇ ਬੰਦੇ ਨੇ ਪੈਸਾ ਬਹੁਤ ਕਮਾਇਆ, ਬੜੀ ਤਰੱਕੀ ਕਰ ਲਈ। ਦੂਜਾ ਇਹ ਵੀ ਗੱਲ ਕਹਿੰਦੇ ਆ, ਪੈਸੇ ਨਾਲ ਕੀ ਬਣਦਾ, ਬੰਦੇ ਕਮਾਉਣੇ ਚਾਹੀਦੇ ਆ, ਜਿੰਨੇ ਬੰਦੇ ਵੱਧ ਕਮਾਓਗੇ ਤੁਹਾਡੀ ਕਾਮਯਾਬੀ ਉਹਦੇ 'ਚ ਹੁੰਦੀ ਹੈ। ਤੇ ਮੈਂ ਕੁਝ ਖਬਰਾਂ ਦੇਖ ਰਿਹਾ ਸੀਗਾ, ਕਹਿੰਦੇ ਜੀ ਕੈਨੇਡਾ ਇੱਥੋਂ ਬਹੁਤ ਸਾਰੇ ਬੰਦੇ ਜਿਹੜੇ ਆ ਨਾ, ਉਹ ਛੱਡ ਛੱਡ ਕੇ ਹੋਰਨਾਂ ਮੁਲਕਾਂ ਨੂੰ ਜਾ ਰਹੇ ਆ ਜਾਂ ਵਾਪਸ ਜਾ ਰਹੇ ਆ ਜਾਂ ਹੋਰਨਾਂ ਮੁਲਕਾਂ ਦੇ ਵਿੱਚ ਜਾ ਰਹੇ ਆ। ਤੇ ਆਪਾਂ ਵੀ ਪਹਿਲਾਂ ਥੋੜੀ ਗੱਲ ਕਰਦੇ ਸੀਗੇ ਕਿ ਬਿਜ਼ਨਸ ਵੀ ਬੰਦਿਆਂ ਨਾਲ ਹੀ ਹੁੰਦੇ ਆ। ਮਤਲਬ ਕੈਨੇਡਾ ਨੇ ਜਿਹੜੇ ਬੰਦੇ ਕਮਾਏ ਸੀ, ਜੇ ਉਹ ਲੂਜ਼ ਕਰ ਰਿਹਾ, ਜੇ ਇੱਥੋਂ ਉਹ ਜਾ ਰਹੇ ਆ, ਇਹਦਾ ਮਤਲਬ ਫਿਰ ਮਾਰਕੀਟ ਦੇ ਉੱਤੇ, ਬਿਜ਼ਨਸ ਦੇ ਉੱਤੇ ਵੀ ਅਸਰ ਪੈਗਾ। ਪ੍ਰਸਥਿਤੀਆਂ ਕਿਹੋ ਜਿਹੀਆਂ ਰਹਿਣ ਵਾਲੀਆਂ ਫਿਰ ਕੈਨੇਡਾ ਦੀ ਮਾਰਕੀਟ ਦੀਆਂ?
ਹਾਂਜੀ, ਇਹ ਜਿਹੜੀ ਨਿਊਜ਼ ਲੇਟਲੀ ਚੱਲ ਰਹੀ ਆ, ਇਹ ਥੋੜੀ ਜ਼ਿਆਦਾ ਹਾਈਲਾਈਟ ਹੋਈ ਹੋਈ ਆ ਹੁਣ।
ਜੀ। ਹੂੰ
ਇਹਦੇ 'ਚ ਹਾਈਲਾਈਟ ਇਹ ਨਹੀਂ ਕਿ ਇਹ ਇਮੀਗ੍ਰੇਸ਼ਨ ਤੇ ਲੋਕਾਂ ਦੀ ਜਿਹੜੀ ਮਾਈਗ੍ਰੇਸ਼ਨ ਆ, ਇਹ ਹਮੇਸ਼ਾ ਹੀ ਹੁੰਦੀ ਰਹਿੰਦੀ ਆ, ਇਹ ਕੋਈ ਨਵੀਂ ਚੀਜ਼ ਨਹੀਂ, ਪਹਿਲਾਂ ਵੀ ਹੁੰਦੀ ਸੀ, ਹੁਣ ਵੀ ਹੁੰਦੀ ਆ।
ਜੀ। ਬਿਲਕੁਲ।
ਹੁਣ ਹਾਈਲਾਈਟ ਹੋਣ ਦੇ ਦੋ ਤਿੰਨ ਵੱਡੇ ਰੀਜ਼ਨ ਨੇ। ਇੱਕ ਤਾਂ ਜਿਵੇਂ ਆਪਾਂ ਅਕਸਰ ਗੱਲ ਕਰਦੇ ਹਾਂ ਕਿ ਮਹਿੰਗਾਈ ਇੱਕਦਮ ਬਹੁਤ ਹੋ ਗਈ ਆ, ਕੁਛ ਕੁ ਗਵਰਨਮੈਂਟ ਦੀਆਂ ਪਾਲਿਸੀਜ਼ ਇਹੋ ਜਿਹੀਆਂ ਆ ਗਈਆਂ ਵੀ ਜਿਹੜੇ ਨਵੇਂ ਜਿਨ੍ਹਾਂ ਨੂੰ ਇੱਕ ਆਸ ਸੀ ਇਮੀਗ੍ਰੇਸ਼ਨ ਮਿਲਣ ਦੀ ਇੱਥੋਂ ਦੀ, ਉਹ ਆਸ ਬੁਝੀ ਆ ਤੇ ਉਹਨਾਂ ਨੂੰ ਇਹ ਕੰਸੀਡਰ ਬਾਹਲਾ ਕਰਦੇ ਨਹੀਂ ਹਜੇ, ਪਰ ਇਹ ਆਉਣ ਵਾਲੇ ਵਕਤ ਕਰਨਗੇ, ਕਿਉਂਕਿ ਆਉਣ ਵਾਲੇ ਵਕਤ ਦੇ ਵਿੱਚ ਜਿਹੜਾ ਨੋਰਮਲ ਲੇਬਰ ਕਰਨ ਵਾਲੇ ਬੱਚੇ ਬੱਚੀਆਂ ਨੇ ਇੱਥੇ, ਉਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਰਹਿਣੀ ਹੈ ਇੱਥੇ, ਕਿਉਂਕਿ ਜਿਹੜੇ ਇੱਥੋਂ ਦੇ ਬੋਰਨ ਬੱਚੇ ਉਹਨਾਂ ਤੋਂ ਇਹ ਕੰਮ ਹੋਣਾ ਨਹੀਂ।
ਜੀ। ਹੂੰ ਜੀ। ਜੀ। ਹੂੰ
ਪਰ ਇਹਦੇ 'ਚ ਵੱਡੀ ਹੁਣ ਸਮੱਸਿਆ ਇਹ ਆ ਰਹੀ ਹੈ ਕਿ ਜਿਹੜੀ ਜਿਹੜੀ ਇੱਥੋਂ ਦੀ ਲੋਕ ਵਾਪਸ ਜਾ ਰਹੇ ਨੇ, ਉਹਨਾਂ ਦੇ ਵਿੱਚ ਜਿਹੜਾ ਪ੍ਰੋਫੈਸ਼ਨਲ ਵਾਪਸ ਜਾ ਰਹੇ ਨੇ, ਜਿਹੜੇ ਪ੍ਰੋਫੈਸ਼ਨਲਸ ਜਦੋਂ ਵਾਪਸ ਜਾਂਦੇ ਨੇ ਤਾਂ ਉਹ ਮੁਲਕ ਦੀ ਇੱਕ ਉਹਦੀ ਹੋਂਦ ਨੂੰ ਸਿਰਜਦੇ ਨੇ, ਜਿਵੇਂ ਉਹਦੀ ਉਹਨੂੰ ਹੋਰ ਬੈਟਰ ਕਰਦੇ ਆ।
ਜੀ। ਹੂੰ ਜੀ।
ਹੁਣ ਤੁਹਾਨੂੰ ਇੱਕ ਪੜ੍ਹਿਆ ਪੜ੍ਹਾਇਆ ਕੋਈ ਬੰਦਾ ਜਿਹੜਾ ਕਿਸੇ ਨੇ ਕਿਸੇ ਵੀ ਚੀਜ਼ ਪੀ ਐਚ ਡੀਜ਼ ਕੀਤੀਆਂ ਹੋਣ ਜਾਂ ਮਾਸਟਰਸ ਕੀਤੀਆਂ ਜਾਂ ਇਕੋਨਮਿਸਟ ਹੋਣ, ਤਾਂ ਉਹ ਆ ਕੇ ਵਿਚਾਰਿਆਂ ਨੂੰ ਇੱਥੇ ਜਦੋਂ ਟੈਕਸੀਆਂ ਚਲਾਉਣੀਆਂ ਪੈਂਦੀਆਂ ਨੇ, ਤੇ ਕਿਉਂਕਿ ਇਹਨਾਂ ਦੇ ਕੋਲੇ ਮੈਨੂੰ ਐਂ ਲੱਗਦਾ ਹੁੰਦਾ ਕਿ ਇਹਨਾਂ ਦੇ ਕੋਲੇ, ਗਵਰਨਮੈਂਟ ਦੇ ਕੋਲੇ ਜਾਂ ਇਹਨਾਂ ਸਿਸਟਮ ਦੇ ਵਿੱਚ ਇੰਨਾ ਕੰਮ ਹੀ ਹੈ ਨਹੀਂ ਕਿ ਉਹਨਾਂ ਨੂੰ ਇਹ ਸਮਾ ਸਕਣ, ਕਿਉਂਕਿ ਓਵਰ ਕੁਆਲੀਫਾਈ ਕਰਕੇ ਕਈ ਵਾਰੀ ਤੋਰ ਦਿੰਦੇ ਨੇ, ਕਈ ਵਾਰੀ ਅੰਡਰ ਕੁਆਲੀਫਾਈ ਕਰਕੇ ਤੋਰ ਦਿੰਦੇ ਨੇ, ਕਿਉਂਕਿ ਜਿਹੜੇ ਮੂਹਰੇ ਹਾਇਰ ਕਰਦੇ ਆ ਨਾ, ਉਹਨਾਂ ਨੂੰ ਆਪ ਹੀ ਨਹੀਂ ਸਮਝ ਹੁੰਦੀ ਕਿ ਇਹਨਾਂ ਨੂੰ ਅਸੀਂ ਕਿੱਥੇ ਤੇ ਕਿਵੇਂ ਰੱਖਾਂਗੇ ਇੱਥੇ।
ਜੀ। ਹੂੰ ਜੀ। ਜੀ। ਜੀ।
ਪਰ ਜਦੋਂ ਉਹਨਾਂ ਦੇ ਕ੍ਰਾਈਟੇਰੀਆ ਬਣਦੇ ਨੇ, ਉਹ ਮੈਨੂੰ ਸਮਝ ਤੋਂ ਬਾਹਰ ਆ, ਜੋ ਕ੍ਰਾਈਟੇਰੀਆ ਬਣਦੇ ਆ, ਤੁਸੀਂ ਉਹਨਾਂ ਨੂੰ ਉੱਥੇ ਸ਼ਿਫਟ ਕਰਾਉਂਦੇ ਹੋ, ਇੱਕ ਹੋਪ ਦਿੰਦੇ ਹੋ, ਗਲਤ ਆਸ ਦੇ ਕੇ ਆਪਾਂ ਇੱਥੇ ਬੁਲਾਉਂਦੇ ਹੋ, ਤੇ ਇਹ ਵੀ ਤਾਂ ਇੱਕ ਐਕਸਟੋਰਸ਼ਨ ਹੀ ਹੈ ਨਾ।
ਜੀ। ਹੂੰ
ਉਹ ਡਿਫਰੈਂਟ ਟਾਈਪ ਆਫ ਐਕਸਟੋਰਸ਼ਨ ਆ ਕਿ ਤੁਸੀਂ ਉਹਨਾਂ ਨੂੰ ਉੱਥੇ ਚੰਗਾ ਭਲਾ ਕੰਮ ਕਰਦੇ ਛੱਡ ਕੇ, ਉਹ ਡਾਕਟਰਸ ਹੋਣ, ਲਾਇਰਸ ਹੋਣ, ਉਹ ਜਰਨਲਿਸਟ ਹੋਣ, ਉਹ ਕੋਈ ਵੀ, ਉਹ ਬੈਟਰ ਲਾਈਫ ਲਈ ਆਉਂਦੇ ਨੇ, ਤੇ ਉਹ ਬੈਟਰ ਲਾਈਫ ਤਾਂ ਹੁਣ ਦਿਖਦੀ ਨਹੀਂ ਮੂਹਰੇ ਕਿਤੇ ਵੀ, ਹੈ ਨਾ।
ਜੀ। ਹੂੰ
ਸੋ ਉਹਦੇ ਨਾਲ ਜਦੋਂ ਇਹ ਜੇ ਜਿਹੜੇ ਪ੍ਰੋਫੈਸ਼ਨਲਸ ਨੇ ਉਹ ਵਾਪਸ ਮੁੜਨ ਲੱਗ ਜਾਂਦੇ ਆ, ਹੋਰ ਮੁਲਕਾਂ ਨੂੰ ਮੂੰਹ ਕਰ ਲੈਂਦੇ ਆ, ਤਾਂ ਜਿਹੜਾ ਜਿਹੜਾ ਵਿਚਾਲਲਾ ਹਿੱਸਾ ਹੁੰਦਾ ਨਾ, ਜੇ ਫਿਜ਼ਿਕਸ ਵੀ ਆਪਾਂ ਦੇਖਿਓ ਤਾਂ ਜੇ ਵਿਚਾਲੇ ਚੀਜ਼ ਖਾਲੀ ਹੋਵੇ ਤਾਂ ਉਹ ਚੀਜ਼ ਕਰੰਬਲ ਹੁੰਦੀ ਹੈ।
ਜੀ। ਹੂੰ
ਸੋ ਇਹ ਉਹ ਸਿਸਟਮੈਟਿਕਲੀ ਚੀਜ਼ਾਂ ਕਰੰਬਲ ਹੋਣਗੀਆਂ ਜੇ ਇਹਨਾਂ ਦਾ ਕੁਛ ਨਾ ਕੀਤਾ ਤਾਂ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਉਣਗੇ ਇਹ ਜਿਹੇ ਪ੍ਰੋਫੈਸ਼ਨਲਸ ਇੱਥੇ ਜਾਂ ਆਸ ਕਰਦੇ ਨੇ, ਤਾਂ ਉਹਨਾਂ ਨੂੰ ਆਉਂਦਿਆਂ ਨਾ ਸਾਂਭਿਆ।
ਜੀ। ਹੂੰ
ਉਹਦੇ ਨਾਲ ਜਿਹੜਾ ਤੁਹਾਡਾ ਸਵਾਲ ਆ ਕਿ real estate ਨੂੰ ਕੀ ਫਰਕ ਪੈਂਦਾ, ਆਬਵੀਅਸਲੀ ਜਦੋਂ ਇਹ ਉੱਥੋਂ ਆਉਂਦੇ ਨੇ, ਇਹ ਸਾਰੇ ਪ੍ਰੋਫੈਸ਼ਨਲਸ ਨੇ, ਪ੍ਰੋਫੈਸ਼ਨਲਸ ਮੀਨਸ ਇਹ ਮਿਡਲ ਕਲਾਸ ਤਾਂ ਹੈਗੇ ਆ ਨਾ, ਅਪਰ ਮਿਡਲ ਕਲਾਸ ਦੇ ਵਿੱਚ ਆ ਜਾਂਦੇ।
ਜੀ। ਜੀ। ਹੂੰ
ਬਾਹਲਿਆਂ ਕੋਲੇ ਹੋ ਸਕਦਾ ਜਿਨ੍ਹਾਂ ਦਾ ਜ਼ਿਆਦਾ ਰੁਝਾਨ ਪੜ੍ਹਾਈ ਦੇ ਵਿੱਚ ਹੁੰਦਾ ਜਾਂ ਐਜੂਕੇਸ਼ਨ ਦੇ ਵਿੱਚ ਹੁੰਦਾ, ਪੈਸੇ ਵੱਲ ਘੱਟ ਹੁੰਦਾ ਥੋੜ੍ਹਾ ਜਿਹਾ, ਪਰ ਉਹਨਾਂ ਕੋਲ ਇਨਫ ਹੁੰਦਾ ਆ, ਉਹ ਆਪਣੀ ਸਾਰੀ ਪੂੰਜੀ ਲੈ ਆਉਂਦੇ ਆ ਨਾਲ ਫਿਰ, ਕਿਉਂਕਿ ਉਹਨਾਂ ਨੇ ਤਾਂ ਪਤਾ ਹੁੰਦਾ ਵੀ ਹੁਣ ਆਪਾਂ ਛੱਡ ਕੇ ਅੱਗੇ ਜਾਣਾ ਆ।
ਜੀ। ਹੂੰ ਉਹ ਇੱਥੇ ਮਾਰਕੀਟ 'ਚ ਹੀ ਲੱਗਣੀ ਆ।
ਹਾਂਜੀ, ਉਹ ਮਾਰਕੀਟ ਜੋ ਲੱਗਦੀ ਹੈ, ਪਰ ਜਦੋਂ ਜਾਣਗੇ ਉਹ ਕੱਢ ਕੇ ਵੀ ਲੈ ਕੇ ਜਾਂਦੇ ਫਿਰ, ਕਿਉਂਕਿ ਵੇਚ ਕੇ ਹੀ ਜਾਣਗੇ ਨਾ ਉਹ।
ਹੂੰ ਬਿਲਕੁਲ।
ਫਿਰ ਉਦੋਂ ਇਹ ਹੁੰਦਾ ਕਿ ਮਹਿੰਗਾ ਸਸਤਾ ਵੇਚ ਦਿਓ। ਜੋ ਮਹਿੰਗਾ ਸਸਤਾ ਵੇਚਦੇ ਨੇ ਤਾਂ ਕਿਸੇ ਦੀ ਕਿਸੇ ਦੀ ਜਗ੍ਹਾ ਤਾਂ ਖਾਲੀ ਹੋਊਗੀ ਨਾ ਉਹ।
ਬਿਲਕੁਲ।
ਜਦੋਂ ਖਾਲੀ ਹੋਊਗੀ ਤਾਂ ਆਬਵੀਅਸਲੀ ਵੱਡੀਆਂ ਚੀਜ਼ਾਂ ਉਦੋਂ ਡਿੱਗਣ ਲੱਗ ਜਾਣਗੀਆਂ, ਜਦੋਂ ਵਿਚਾਲੋਂ ਚੀਜ਼ਾਂ ਖਾਲੀ ਹੋਣ ਲੱਗ ਗਈਆਂ।
ਹੂੰ
ਸੋ ਮਾਰਕੀਟ ਦੇ ਉੱਤੇ ਇਹ ਬਹੁਤ ਵੱਡਾ ਅਸਰ ਹੋਊਗਾ, ਹਜੇ ਹੋਣਾ ਸ਼ੁਰੂ ਹੋਇਆ, ਹਜੇ ਆਉਣ ਵਾਲੇ ਸਮੇਂ ਦੇ ਵਿੱਚ ਇਦੋਂ ਵੱਧ ਜਿਹੜੇ ਨਤੀਜੇ ਆ ਉਹ ਬਾਹਲੇ ਵਧੀਆ ਦਿਖ ਨਹੀਂ ਰਹੇ, ਕਿਉਂਕਿ ਪਿੱਛੇ ਜੇ ਇੱਥੇ ਦੋ ਤਿੰਨ ਬਹੁਤ ਵੱਡੇ ਬਿਜ਼ਨਸਮੈਨ ਜਿਨ੍ਹਾਂ ਨੇ ਬਹੁਤ ਵੱਡੀਆਂ ਪ੍ਰਾਪਰਟੀਆਂ ਉਹਨਾਂ ਨੇ ਲਈਆਂ ਸੀ ਤੇ ਉਹਨਾਂ ਨੇ ਆਲਮੋਸਟ ਟੂ ਥਰਡ ਦੇ ਉੱਤੇ ਵੇਚੀਆਂ, ਉਹ ਵੇਚ ਕੇ ਉਹ ਵਾਪਸ ਚਲੇ ਗਏ ਨੇ।
ਹੂੰ ਜੀ। ਹੂੰ ਜੀ।
ਉਹ ਕਹਿੰਦੇ ਜਿੰਨੇ ਸਾਨੂੰ ਵੀਹ ਪੱਚੀ ਲੱਖ ਮਿਲੀਅਨ ਵੀਹ ਪੱਚੀ ਮਿਲੀਅਨ ਦਾ ਘਾਟਾ ਲੈ ਕੇ ਉਹ ਵਾਪਸ ਚਲੇ ਗਏ, ਕਿਉਂਕਿ ਇੱਥੇ ਦਿਖ ਨਹੀਂ ਰਿਹਾ ਆਉਣ ਵਾਲੇ ਪੰਜਾਂ ਸੱਤਾਂ ਸਾਲਾਂ 'ਚ ਉਹ ਆਪਦਾ ਵੀਹ ਪੱਚੀ ਮਿਲੀਅਨ ਰਿਕਵਰ ਕਰ ਲੈਣਗੇ।
ਹੂੰ ਜੀ। ਹੂੰ
ਸੋ ਜਦੋਂ ਇਹੋ ਜਿਹੇ ਵੱਡੇ ਜਿਹੜੇ ਪਲੇਅਰਸ ਹੁੰਦੇ ਨੇ, ਜਦੋਂ ਇਨਵੈਸਟਰਸ ਹੁੰਦੇ ਨੇ, ਜੋ ਵਿੱਚੋਂ ਨਿਕਲਦੇ ਆ ਮਾਰਕੀਟ ਦੇ ਵਿੱਚ, ਇੱਕ ਮਾਰਕੀਟ ਦੇ ਵਿੱਚ ਫਿਰ ਕੌਨਫੀਡੈਂਸ ਦਾ ਜਿਹੜਾ ਉਹ ਲੈਵਲ ਬਹੁਤ ਥੱਲੇ ਚਲੇ ਜਾਂਦਾ ਆ। ਤਾਂ ਜਦੋਂ ਕੌਨਫੀਡੈਂਸ ਨਹੀਂ ਰਹੂਗਾ real estate market ਦੇ ਵਿੱਚ, ਆਬਵੀਅਸਲੀ ਜਿਹੜਾ ਵੱਡਾ ਡਿਵੈਲਪਰ ਵੀ ਆ, ਡਿਵੈਲਪਮੈਂਟ ਇੰਨੀ ਸੌਖੀ ਨਹੀਂ ਨਾ ਕਰਨੀ।
ਜੀ ਬਿਲਕੁਲ।
ਡਿਵੈਲਪਮੈਂਟ ਬਹੁਤ ਮਹਿੰਗਾ, ਇਹ ਬਹੁਤ ਮਹਿੰਗਾ ਸ਼ੌਕ ਤੇ ਪ੍ਰੋਫੈਸ਼ਨ ਆ ਇਹ, ਕਿਉਂਕਿ ਖਾਲੀ ਜ਼ਮੀਨ ਨੂੰ ਲੈ ਕੇ ਆਪਾਂ ਉਹਨਾਂ 'ਚ ਸਾਰੀ ਡਿਵੈਲਪਮੈਂਟ ਕਰਕੇ ਸਾਰਾ ਪੱਲਿਓਂ ਪੈਸਾ ਲਾ ਕੇ ਉਦੋਂ ਬਾਅਦ ਜਾ ਕੇ ਤੁਹਾਨੂੰ ਕੰਜ਼ਿਊਮਰ ਐਂਡ ਰਿਜ਼ਲਟ ਕਦੋਂ ਮਿਲਣੇ ਨੇ, ਕਦੋਂ ਤੁਹਾਡੇ ਪੈਸੇ ਪੂਰੇ ਹੋਣੇ, ਉਦੋਂ ਤੱਕ ਵਿਆਜ ਕਿੱਥੇ ਤੱਕ ਚਲੇ ਜਾਣਾ।
ਹੂੰ ਜੀ ਹੂੰ ਬਿਲਕੁਲ।
ਤੇ ਉਨੀ ਦੇਰ ਉਹਨਾਂ ਨੇ ਜਿਹੜੇ ਵੱਡੇ ਡਿਵੈਲਪਰਸ ਨੇ ਜਾਂ ਜਿਨ੍ਹਾਂ ਨੇ ਸਾਰਾ ਕੁਝ ਕੀਤਾ, ਉਹਨਾਂ ਨੇ ਵੀ ਆਪਣਾ ਖਾਣਾ ਦਾਣਾ ਪਾਣੀ ਸਾਰਾ ਕੁਝ ਪੂਰਾ ਕਰਨਾ ਨਾ ਕਿਸੇ ਪਾਸੇ।
ਹੂੰ
ਸੋ ਇਹ ਚੀਜ਼ਾਂ ਹੁਣ ਥੋੜ੍ਹੀਆਂ ਸਕੇਰੀ ਹੋਈ ਜਾਂਦੀਆਂ ਨੇ, ਥੋੜ੍ਹੀਆਂ ਖਤਰਨਾਕ ਨੇ। ਤੇ ਇੱਕ ਵੱਡੀ ਪ੍ਰੋਬਲਮ ਆਈ ਕਿ ਬਜਟ ਦੇ ਵਿੱਚ ਵੀ ਕੋਈ ਇਹੋ ਜਿਹਾ ਦੇਖਣ ਨੂੰ ਨਹੀਂ ਮਿਲਿਆ ਜਿਹਦੇ ਨਾਲ ਕੋਈ ਆਸ ਬੱਝੇ ਹਜੇ। ਸੋ ਆਉਣ ਵਾਲੇ ਛੇ ਕੁ ਮਹੀਨੇ, ਸੱਤ ਮਹੀਨੇ ਹਜੇ ਡਿਫੀਕਲਟ ਦਿਖ ਰਹੇ ਨੇ।
ਹੂੰ ਅੱਛਾ, ਇੱਕ ਇਹਦੇ ਵਿੱਚ ਝੱਜ ਸਾਹਿਬ ਹੋਰ ਵੀ ਹੈ। ਇੱਕ ਤਾਂ ਇਹ ਹੋ ਗਿਆ ਕਿ ਇੱਥੇ ਆਸ ਨਹੀਂ ਨਜ਼ਰ ਆਉਂਦੀ ਆ, ਵਾਪਸ ਚੱਲ ਜਾਂਦੇ, ਉਹ ਇਨਵੈਸਟ ਕਰਦੇ ਆ, ਕੱਢ ਕੇ ਲੈ ਜਾਂਦੇ ਆ, ਇਹਦਾ ਨੁਕਸਾਨ ਹੋਏਗਾ, ਬੰਦੇ ਨਿਕਲ ਗਏ ਇੱਥੋਂ, ਤੁਹਾਡੀ ਵਰਕਫੋਰਸ ਘੱਟ ਜਾਂਦੀ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਰੁਕ ਜਾਂਦੀਆਂ ਨੇ। ਦੂਜਾ ਇਹ ਵੀ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਇੱਥੇ ਐਕਸਟੋਰਸ਼ਨ ਨੂੰ ਲੈ ਕੇ, ਫਿਰੌਤੀਆਂ ਨੂੰ ਲੈ ਕੇ, ਫਿਰ ਗੋਲੀਬਾਰੀ ਹੁੰਦੀ ਆ, ਕਿਸੇ ਬਿਜ਼ਨਸ ਨੂੰ ਅੱਗ ਲਾ ਦਿੱਤੀ ਜਾਂਦੀ ਆ, ਇਹ ਵੀ ਘਟਨਾਵਾਂ ਬਹੁਤ ਵੱਧਦੀਆਂ ਨੇ। ਔਰ ਇਹਦਾ ਦੇਖੋ ਮਾਰਕੀਟ ਦੇ ਵਿੱਚ ਜੋ ਮੈਂ ਸਮਝਿਆ ਕਿਸ ਤਰੀਕੇ ਨਾਲ ਇੰਪੈਕਟ ਪੈਂਦਾ, ਇਹ ਵੀ ਪੈਂਦਾ ਕਿ ਕਈ ਵਾਰੀ ਬਿਜ਼ਨਸਮੈਨ ਨਾ ਉਹ ਉਹਨੂੰ ਇਹ ਹੁੰਦਾ ਕਿ ਚਲੋ ਘਾਟੇ ਵਾਧੇ ਚੱਲਦੇ ਰਹਿਣ ਦੇ, ਉਹ ਵਿਗਿਆਪਨ ਦਿੰਦਾ, ਉਹ ਐਡਵਰਟਾਈਜ਼ ਕਰਦਾ ਆਪਣੀ ਐਡਵਰਟੀਜ਼ਮੈਂਟ ਲੋਕਾਂ ਨੂੰ ਕਿਤੇ ਨਾ ਕਿਤੇ ਖਿੱਚਦੀ ਆ ਆਪਣੇ ਵੱਲ। ਉਹ ਖਿੱਚ ਜਿਹੜੀ ਆ ਉਹ ਮਾਰਕੀਟ ਨੂੰ ਕਈ ਵਾਰੀ ਬੂਮ ਦਿੰਦੀ ਹੈ। ਐਡਵਰਟੀਜ਼ਮੈਂਟ ਜਿਹੜੀ ਹੈ ਉਹ ਮੀਡੀਆ ਨੂੰ ਬੂਮ ਦਿੰਦਾ ਆ, ਉਹਦੇ ਨਾਲ ਐਡਵਰਟੀਜ਼ਮੈਂਟ ਦੇ ਨਾਲ ਮਾਰਕੀਟ ਨੂੰ ਬੂਮ ਮਿਲਦਾ, ਉਹ ਬੂਮ ਜਿਹੜਾ ਕਿਤੇ ਨਾ ਕਿਤੇ ਕਾਰੋਬਾਰੀ ਨੂੰ ਵੀ ਥੋੜ੍ਹਾ ਬਹੁਤਾ ਲਾਭ ਪਹੁੰਚਾਉਂਦਾ। ਮਤਲਬ ਚੀਜ਼ਾਂ ਇੱਕ ਦੂਜੇ ਨਾਲ ਜੁੜੀਆਂ ਹੋਈਆਂ। ਹੁਣ ਇਸ ਵੇਲੇ ਇੱਕ ਕਾਰੋਬਾਰੀ ਇਸ ਗੱਲ ਤੋਂ ਵੀ ਡਰਦਾ ਕਿ ਜੇ ਮੈਂ ਵਿਗਿਆਪਨ ਦਿੱਤਾ, ਮੇਰਾ ਚਿਹਰਾ ਮੋਹਰਾ ਲੋਕਾਂ ਦੇ ਵਿੱਚ ਆ ਜਾਣਾ, ਤੇ ਆ ਜਿਹੜੇ ਦੂਜੇ ਫੋਨ ਕਾਲ ਕਰਨ ਵਾਲੇ ਉਹ ਕਿਤੇ ਇਹ ਨਾ ਸੋਚਣ ਇਹਦੇ ਕੋਲ ਵਾਹਵਾ ਪੈਸੇ ਜਿਹੜਾ ਇੰਨੇ ਵਿਗਿਆਪਨ ਦਿੰਦਾ। ਉਹ ਡਰਦਾ, ਉਹ ਦੱਬ ਲੈਂਦਾ ਆਪਣੀਆਂ ਚੀਜ਼ਾਂ, ਉਹ ਵੀ ਮਾਰਕੀਟ ਨੂੰ ਇੰਪੈਕਟ ਕਰ ਰਹੀਆਂ ਨੇ।
ਉਹ ਇੱਕ ਜਨਰਲ ਮਾਰਕੀਟ ਨੂੰ ਇੰਪੈਕਟ ਕਰਦੀਆਂ ਨੇ, ਇਕੱਲੀ real estate ਨੂੰ ਨਹੀਂ ਕਰ ਰਹੀਆਂ, ਕਿਉਂਕਿ ਪੈਸ ਬਿਜ਼ਨਸ ਇਕੱਲਾ real estate ਬਿਜ਼ਨਸ ਨਹੀਂ ਹੈਗਾ।
ਹੂੰ ਜੀ, ਬਿਲਕੁਲ।
ਜਿਵੇਂ ਕੋਈ ਜੁਐਲਰਸ ਨੇ, ਕੱਪੜੇ ਵਾਲੇ ਬਿਜ਼ਨਸ ਵੀ ਹੈਗੇ ਨੇ, ਕੋਈ ਲੰਬਰ ਬਿਜ਼ਨਸ ਵੀ, ਬਿਜ਼ਨਸ ਬਹੁਤ ਤਰ੍ਹਾਂ ਦੇ ਆ।
ਜੀ।
ਤੇ ਉਹ ਤੁਹਾਡੀ ਗੱਲ ਬਿਲਕੁਲ ਸਹੀ ਆ ਹੈ ਕਿ ਜਦੋਂ ਕੋਈ ਸਾਰੇ ਰੇਡੀਓਜ਼ ਤੇ ਟੀਵੀਜ਼ ਤੇ ਐਡਵਰਟਾਈਜ਼ਮੈਂਟ ਕਰਦਾ ਤਾਂ ਉਹਦਾ ਇੱਕ ਚੀਜ਼ ਤਾਂ ਹੈ, ਫ੍ਰੀ ਤਾਂ ਹੋਣੀ ਨਹੀਂ।
ਜੀ, ਹੂੰ
ਤੇ ਜਿਹਦੇ ਕੋਲੇ ਸਰਪਲਸ ਪੈਸਾ ਹੈਗਾ ਇਹ ਐਡਵਰਟਾਈਜ਼ ਕਰਨ ਨੂੰ, ਤਾਂ ਆਬਵੀਅਸਲੀ ਉਹ ਟਾਰਗੇਟ ਹੋਊਗਾ।
ਜੀ, ਬਿਲਕੁਲ।
ਤੇ ਤਾਂ ਉਹਨਾਂ ਨੂੰ ਇਹ ਹੁੰਦਾ ਕਿ ਉਹਨਾਂ ਦੀ ਕੋਸਟ ਤਾਂ ਕਿਸੇ ਨੇ ਦੇਖਣੀ ਨਹੀਂ ਕਿ ਉਹ ਜਿੰਨਾ ਸਮਾਨ ਕਿੱਥੋਂ ਲੈ ਕੇ ਆਏ ਨੇ, ਉਹਨਾਂ ਨੂੰ ਕਿੰਨਾ ਟਾਈਮ ਲੱਗਿਆ ਤੇ ਕਿੰਨਾ ਪੈਸਾ ਲੱਗਿਆ।
ਹੂੰ
ਕਈ ਵਾਰੀ ਉਹਨਾਂ ਦੀ ਉਹ ਐਡਵਰਟਾਈਜ਼ ਕਰਨੀ ਉਹਨਾਂ ਦੀ ਮਜਬੂਰੀ ਹੁੰਦੀ ਆ, ਕਿਉਂਕਿ ਉਹਨਾਂ ਨੇ ਉਹ ਇੰਨਾ ਸਮਾਨ ਲਿਆ ਹੁੰਦਾ ਤੇ ਜੋ ਵਿਕਣਾ ਨਹੀਂ, ਉਹਨਾਂ ਦੀ ਰਿਟਰਨ ਨਹੀਂ ਆਉਣੀ ਕਿਸੇ ਚੀਜ਼ ਦੀ, ਉਹ ਪੈਸਾ ਤਾਂ ਉਹਨਾਂ ਦਾ ਗਿਆ ਹੋਇਆ ਨਾ ਵਿੱਚ, ਤੋਂ ਆਪਣਾ ਪੈਸਾ ਵੀ ਕੱਢਣਾ ਉਹਨਾਂ ਨੇ, ਉਹਦੇ ਚਾਰ ਛਿੱਲੜ ਬਣਾਉਣੇ ਹੁੰਦੇ ਨੇ।
ਜੀ, ਹੂੰ ਜੀ।
ਸੋ ਇਹ ਡੈਫੀਨੇਟਲੀ ਇੱਕ ਬਹੁਤ ਵੱਡਾ ਕਾਜ਼ ਬਣਿਆ ਹੋਇਆ। ਇਹ ਇਹਦੇ ਨਾਲ ਕੀ ਹੋਇਆ ਕਿ ਤੁਸੀਂ ਨੋਟਿਸ ਕਰਿਓ ਕਿ ਇਹਦੇ ਨਾਲ ਜਿਹੜਾ ਮੀਡੀਆ ਜਿਹੜਾ ਮੀਡੀਆ ਆ, ਮੀਡੀਆ ਦੀ ਜੇਬ ਨੂੰ ਵੀ ਬਹੁਤ ਜ਼ਿਆਦਾ ਅ, ਅ, ਸੇਕ ਲੱਗਿਆ ਇਸ ਚੀਜ਼ ਤੇ, Because ਲੋਕਾਂ ਨੇ ਐਡਵਰਟਾਈਜ਼ਮੈਂਟ ਘਟਾਤੀ।
ਹੂੰ ਜੀ। ਬਿਲਕੁਲ।
ਈਵਨ ਜਦੋਂ ਤੁਸੀਂ ਦੇਖੋ ਇੱਥੇ ਕੋਈ ਫੰਡਸ ਇਕੱਠੇ ਹੁੰਦੇ ਨੇ, ਚਾਹੇ ਕਿਸੇ ਵੀ ਤਰ- ਅ, ਚੀਜ਼ ਵਾਸਤੇ, ਚਾਹੇ ਅੱਗੇ ਹੁੰਦਾ ਰੇਡੀਓਥੌਨਸ ਹੁੰਦੇ ਸੀਗੇ ਤੇ ਲੋਕੀ ਮਿਲੀਅਨਸ ਆਫ ਡਾਲਰ ਦਿੰਦੇ ਸੀ, ਅਨਾਉਂਸ ਕਰਾਉਂਦੇ ਸੀ ਮਾਣ ਨਾਲ ਵੀ ਹਾਂ ਯਾਰ, ਕੋਈ ਗੱਲ ਨਹੀਂ, ਅਸੀਂ ਸੇਵਾ ਲਈ ਕਰ ਰਹੇ ਹਾਂ।
ਜੀ। ਹੂੰ ਜੀ
ਹੁਣ ਉਹ ਕਰਦੇ ਆ, ਪਰ ਉਹ ਗੁਪਤ ਕਰਦੇ ਆ।
ਗੁਪਤ ਕਰਦੇ ਆ।
ਉਹ ਕਹਿੰਦੇ ਨਹੀਂ, ਸਾਡਾ ਨਾਂ ਨਾ ਲਓ।
ਹੂੰ
ਉਹ ਫਿਰ ਉਹਦੇ ਨਾਲ ਇਹ ਤਾਂ ਸਿੱਧਾ ਹੀ ਪਤਾ ਨਾ ਵੀ ਹੁਣ ਇੱਕ ਜਿਹੜਾ ਫੀਅਰ ਫੈਕਟਰ ਹੈਗਾ ਆ, ਤੇ ਫੀਅਰ ਫੈਕਟਰ ਕ੍ਰੀਏਟ ਕਿਵੇਂ ਹੋਇਆ, ਇਹਨੂੰ ਕਿਵੇਂ ਘਟਾਉਣਾ, ਇਹ ਤਾਂ ਹੁਣ ਸਰਕਾਰਾਂ ਦੇ ਕੰਮ ਆ ਨਾ ਜੀ।
ਜੀ
ਤੇ ਸਰਕਾਰਾਂ ਜੇ ਬੋਲਣਗੀਆਂ ਨਹੀਂ, ਸਰਕਾਰਾਂ ਦੇ ਵਿੱਚ ਜੇ ਉਹਨਾਂ ਦੇ ਨੁਮਾਇੰਦੇ ਨਹੀਂ ਬੋਲਣਗੇ ਜਾਂ ਉਹ ਮੂਹਰੇ ਨਹੀਂ ਆਉਣਗੇ, ਤਾਂ ਉਨੀ ਦੇਰ ਤਾਂ ਇਹ ਚੀਜ਼ਾਂ ਹੋ ਹੀ ਜਾਣਗੀਆਂ।
ਇਹ ਇਹ ਵੀ ਕਮਾਲ ਦੀ ਗੱਲ ਹੈ ਨਾ ਕਿ ਇਹ ਮਾਰਕੀਟ ਦੇ ਡੁੱਬਣ ਦਾ ਜਾਂ ਮਾਰਕੀਟ ਦੇ ਵਿੱਚ ਸਲੋ ਡਾਊਨ ਦਾ ਜਾਂ ਮਾਰਕੀਟ ਦੇ ਵਿੱਚ ਜਿਹੜੀਆਂ ਪ੍ਰਸਥਿਤੀਆਂ ਬਣੀਆਂ, ਉਹਨਾਂ ਦਾ ਫੀਅਰ ਫੈਕਟਰ ਆਪਣਾ ਆ, ਤੇ ਕਦੇ ਥੋੜਾ ਬਹੁਤਾ ਡਰ ਚੱਕਣ ਦੇ ਲਈ ਸਰਕਾਰ ਦੇ ਵੱਲੋਂ ਜਾਂ bankofcanada ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਆ, ਆਹ ਚੱਕੋ, ਤੁਹਾਡੀਆਂ ਵਿਆਜ ਦਰਾਂ ਘਟਾਤੀਆਂ। ਪਿਛਲੀ ਵਾਰ ਦੋ ਵਾਰ ਲਗਾਤਾਰ ਵਿਆਜ ਦਰਾਂ ਨੂੰ ਘਟਾਇਆ ਗਿਆ ਤੇ ਉਸ ਕਟੌਤੀ ਨੇ ਥੋੜਾ ਜਿਹਾ ਇੱਕ ਕਹਿ ਸਕਦੇ ਕਿ ਠੁੰਮਣਾ ਜਿਹਾ ਦਿੱਤਾ, ਥੋੜਾ ਜਿਹਾ ਚਿਹਰਿਆਂ ਦੇ ਉੱਤੇ ਲੈ ਕੇ ਆਂਦੀ ਆਸ ਦੀ ਕਿਰਨ ਕਿ ਸ਼ਾਇਦ ਅਗਲੀ ਵਾਰ ਫਿਰ ਘਟਣਗੀਆਂ ਵਿਆਜ ਦਰਾਂ ਤੇ ਇਹਦੇ ਨਾਲ ਮਾਰਕੀਟ ਨੂੰ ਬੂਮ ਮਿਲੇਗਾ। ਪਰ ਹੁਣ ਸੰਕੇਤ ਇਹੋ ਜਿਹੇ ਆ ਰਹੇ ਆ ਕਿ ਹੁਣ ਘੱਟੋ ਘੱਟ ਇਸ ਸਾਲ ਤਾਂ ਲੱਗਦਾ ਨਹੀਂ ਹੈ ਕਿ ਅਗਲੀ ਵਾਰ ਜਦੋਂ bankofcanada ਵਿਆਜ ਦਰਾਂ ਦੇ ਬਾਰੇ ਕੋਈ ਫੈਸਲਾ ਲਏਗੀ ਤੇ ਵਿਆਜ ਦਰਾਂ ਹੋਰ ਘਟਾਈਆਂ ਜਾ ਸਕਦੀਆਂ।
ਹਾਂਜੀ, ਹਜੇ ਜਿਹੜੇ ਸੰਕੇਤ ਆ ਉਹ ਹੈ ਨਹੀਂ ਗੇ।
ਹੂੰ
ਤੇ ਮਾਰਕੀਟ ਐਜ਼ ਵਿਆਜ ਤਾਂ ਠੀਕ ਆ, ਵਿਆਜ ਹੁਣ ਉਨਾ ਨਹੀਂ ਹੈਗਾ ਕੁਆਲੀਫਾਈ ਕਰਨ ਵਾਸਤੇ, ਮਾਰਗੇਜ ਬ੍ਰੋਕਰਸ ਬੈਟਰ ਦੱਸ ਸਕਦੇ ਆ।
ਜੀ।
ਪਰ ਜਿਹੜਾ ਵੱਡੀ ਪ੍ਰੋਬਲਮ ਤੇ ਹੈ, ਜਿਹੜੇ ਮਾਰਕੀਟ ਦੇ ਵਿੱਚ ਜਿਹੜਾ ਪੈਸੇ ਦਾ ਸ- ਜਿਹੜਾ ਘੁੰਮਣਾ ਆ, ਉਹ ਬੰਦ ਹੋਇਆ ਹੋਇਆ, ਕਿਉਂਕਿ ਇੱਕ ਜਗ੍ਹਾ ਤੋਂ ਦੂਜੀ ਨੱਕ ਕੋਈ ਚੀਜ਼ ਹੁਣ ਆਪਾਂ ਜਿਹੜਾ ਹੁਣੇ ਪਹਿਲੋਂ ਗੱਲ ਕਰਕੇ ਹਟੇ ਆ, ਦੂਸਰੀ ਚੀਜ਼ ਨਾਲ ਰਿਲੇਟ ਕਰਦੀਆਂ ਨੇ, ਕਿਉਂਕਿ ਹਰ ਚੀਜ਼ ਦੇ ਰਿਪਲ ਇਫੈਕਟਸ ਨੇ, ਹਰ ਇੱਕ ਚੀਜ਼ ਤੋਂ ਦੂਜੀ ਚੀਜ਼ ਨੂੰ ਇਫੈਕਟ ਹੁੰਦੀਆਂ ਨੇ।
ਹੂੰ ਜੀ। ਜੀ।
ਸੋ ਪਰ ਇਹਦੇ ਨਾਲ ਇੱਕ ਇਹ ਵੀ ਹੈ ਵੀ ਜਦੋਂ ਵਿ- ਵਿਆਜ ਦਰਾਂ ਘਟ ਰਹੀਆਂ ਨੇ, ਬੈਂਕ ਦੇ ਕੋਲੇ ਜਿਹੜਾ ਇਹਨੂੰ ਕੁਆਲੀਫਾਈ ਕਰਨ ਦਾ ਜਿਹੜਾ ਤਰੀਕਾ ਆ, ਉਹਦੇ ਵਿੱਚ ਬਾਹਲੀਆਂ ਛੋਟਾਂ ਨਹੀਂ ਦਿੱਤੀਆਂ ਬੈਂਕ ਨੂੰ ਹਜੇ ਤੱਕ।
ਜੀ।
ਸੋ ਉਹ ਛੋਟਾਂ ਨਾ ਹੋਣ ਕਰਕੇ ਵੀ ਜਦੋਂ ਬੰਦਾ ਕੁਆਲੀਫਾਈ ਹੁੰਦਾ ਆ ਤਾਂ ਉਹ ਡਿਫਿਕਲਟੀ ਆ ਰਹੀ ਆ।
ਹੂੰ
ਸੋ ਹਾਂ, ਇਹ ਹੈਗਾ ਕਿ ਮਾਰਕੀਟ ਅਦਰਵਾਈਜ਼ ਬਾਇਰ ਵਾਸਤੇ ਇਹ ਪਰਫੈਕਟ ਮਾਰਕੀਟ ਆ।
ਜੀ।
ਜੇ ਤੁਹਾਡੇ ਕੋਲ ਪੈਸੇ ਹੈਗੇ ਆ, ਇਹ ਪਰਫੈਕਟ ਮਾਰਕੀਟ ਆ ਬਾਏ ਕਰਨ ਵਾਸਤੇ। ਤੁਸੀਂ ਕੋਈ ਵੀ ਚੀਜ਼ ਦੇਖੋਗੇ ਤਾਂ ਉਹਦੀਆਂ ਜਿਹੜੀਆਂ ਪ੍ਰਾਈਸਸ ਨੇ ਉਹ ਸੋਲਾਂ ਸਤਾਰਾਂ ਪਰਸੈਂਟ ਘਟੀਆਂ ਹੋਈਆਂ ਨੇ।
ਜੀ।
ਸੋਲਾਂ ਸਤਾਰਾਂ ਪਰਸੈਂਟ ਬਹੁਤ ਵੱਡਾ ਨੰਬਰ ਆ, ਕਿਉਂਕਿ ਪ੍ਰੋਫਿਟ ਮਾਰਜਨ ਦਸ ਪਰਸੈਂਟ ਤੋਂ ਉੱਪਰ ਹੁੰਦਾ ਨਹੀਂ।
ਬਿਲਕੁਲ।
ਹਾਂ, ਜਦੋਂ ਮਾਰਕੀਟ 'ਚ ਬੂਮ ਆਉਂਦਾ ਉਹ ਡਿਫਰੈਂਟ ਸਟੋਰੀ ਹੁੰਦੀ ਹੈ, ਪਰ ਅਦਰਵਾਈਜ਼ ਪੰਜ ਕੁ ਪਰਸੈਂਟ ਜੇ ਮ- ਅ, ਪੰਜ ਕੁ ਪਰਸੈਂਟ ਜੇ ਤੁਹਾਡਾ ਬੂਮ ਆ ਜੇ, ਉਹਨੂੰ ਠੀਕ ਮੰਨਿਆ ਜਾਂਦਾ ਵੀ ਹੈਗਾ ਮਾਰਕੀਟ 'ਚ ਕੁਛ।
ਹੂੰ ਜੀ।
ਪਰ ਹੁਣ ਜੇ ਸੋਲਾਂ ਸਤਾਰਾਂ ਪਰਸੈਂਟ, ਕਈ ਜਗ੍ਹਾ ਵੀਹ ਪਰਸੈਂਟ ਦੇ ਨੇੜੇ ਪ੍ਰਾਈਸਸ ਡ੍ਰੌਪ ਹੋਈਆਂ ਹੋਈਆਂ ਨੇ।
ਜੀ।
ਸੋ ਇਹਦਾ ਐਡਵਾਂਟੇਜ ਕੰਜ਼ਿਊਮਰ ਨੂੰ ਲੈਣਾ ਚਾਹੀਦਾ ਆ।
ਹੂੰ
ਤੇ ਅ, ਦੂਸਰਾ ਜਿਹੜਾ ਹੈਗਾ, ਜੇ ਕਿਤੇ ਥੋੜ੍ਹਾ ਜਿਹਾ ਸਰਕਾਰ ਜਿਹੜੇ ਹੁਣ ਇੱਥੇ ਔਖਾ ਟਾਈਮ ਚੱਲਦਾ, ਇਹਨੂੰ ਮਾੜੀ ਜਿਹੀ ਠੱਲ੍ਹ ਪਾ ਲਵੇ ਅਤੇ ਜੇ ਬਾਹਰੋਂ ਇਨਵੈਸਟਰਸ ਨੂੰ ਖੁੱਲ੍ਹ ਦਿੱਤੀ ਜਾਵੇ ਤਾਂ ਮਾਰਕੀਟ ਬਹੁਤ ਜਲਦੀ ਰਿਵਾਈਵ ਹੋ ਸਕਦੀ ਆ।
ਹੂੰ ਜੀ
ਇਹਦੇ 'ਚ ਕੋਈ ਵੱਡੀ ਇਹ ਕੋਈ ਬਹੁਤ ਵੱਡੀ ਇਕੋਨੋਮਿਸਟ ਦਾ ਹੈ ਨਹੀਂ ਕਿ ਆਮ ਬੰਦੇ ਦਾ ਇਹ ਪਤਾ ਆ ਵੀ ਇਹ ਚੀਜ਼ਾਂ ਹੋ ਸਕਦੀਆਂ ਨੇ, ਪਰ ਕਿਉਂ ਨਹੀਂ ਕਰਦੇ, ਕਿਹੜੀ ਚੀਜ਼ਾਂ ਨਾਲ ਬੰਨੀ ਬੈਠੀਆਂ ਨੇ, ਇਹਦੇ ਬਾਰੇ ਆਪੇ ਵੱਡਾ ਸਵਾਲ ਬਣ ਜਾਂਦਾ।
ਜੀ ਹੂੰ ਬਿਲਕੁਲ। ਅੱਛਾ, ਆਪਾਂ ਜਦੋਂ ਲਾਸਟ ਟਾਈਮ ਗੱਲ ਕੀਤੀ ਸੀ ਤੇ ਆਪਾਂ ਘਰਾਂ ਦੇ ਕਿਰਾਏ ਘਟਣ ਦੀ ਗੱਲ ਕੀਤੀ ਸੀਗੀ, ਜਿਹੜੇ ਕਮਰਸ਼ੀਅਲ ਟੈਨੈਂਟਸ ਹੈਗੇ ਆ ਉਹਨਾਂ ਨੂੰ ਕੀ ਫਾਇਦਾ ਕੀ ਨੁਕਸਾਨ ਹੈ, ਆਪਾਂ ਇਹਦੀ ਗੱਲ ਕੀਤੀ ਸੀ। ਤੇ ਆਪਣੀ ਉਸ ਵੀਡੀਓ ਤੋਂ ਬਾਅਦ ਸਾਡੇ ਕੁਝ ਦਰਸ਼ਕਾਂ ਦੇ ਸਵਾਲ ਆਏ, ਉਹਦੇ ਵਿੱਚੋਂ ਇੱਕ ਸਵਾਲ ਮੈਨੂੰ ਮਹੱਤਵਪੂਰਨ ਲੱਗਾ ਜਿਹੜਾ ਆਪਾਂ ਸ਼ਾਮਲ ਕਰ ਲਈਏ। ਤੇ ਮੈਂ ਇਹ ਗੁਜ਼ਾਰਿਸ਼ ਵੀ ਕਰਾਂਗਾ ਕਿ ਜਦੋਂ ਤੁਸੀਂ ਸਾਡਾ ਪ੍ਰੋਗਰਾਮ ਦੇਖਦੇ ਹੁੰਦੇ, ਤੁਹਾਡੇ ਮਨ 'ਚ ਕੋਈ ਸਵਾਲ ਆਉਂਦਾ ਹੁੰਦਾ ਤੇ ਜ਼ਰੂਰ ਸਵਾਲ ਜ਼ਰੂਰ ਪੁੱਛ ਲਿਆ ਕਰੋ। ਨੈਕਸਟ ਪ੍ਰੋਗਰਾਮ ਦੇ ਵਿੱਚ ਆਪਾਂ ਤੁਹਾਡੇ ਉਸ ਸਵਾਲ ਨੂੰ ਸ਼ਾਮਲ ਕਰ ਲਿਆ ਕਰਾਂਗੇ ਜੇ ਤੁਹਾਡੇ ਮਨ ਦੇ ਵਿੱਚ ਕੋਈ ਕੁਐਰੀਜ਼ ਜਿਹੜੀਆਂ ਨੇ ਉਹ ਹੁੰਦੀਆਂ ਨੇ। ਇਹ ਜੀਤਾ ਸਿੰਘ ਸਾਡੇ ਦਰਸ਼ਕ ਨੇ, ਉਹਨਾਂ ਨੇ ਸਵਾਲ ਕੀਤਾ ਕਿ ਬਿਜ਼ਨਸ ਬਾਏ ਕਰਨ ਦਾ ਕੀ ਇਹ ਸਮਾਂ ਹੈ, ਕੀ ਓਪਰਚੁਨਿਟੀ ਹੈ, ਬਿਹਤਰ ਹੈ ਇਸ ਵੇਲੇ?
ਹਾਂਜੀ, ਸਵਾਲ ਸੋਹਣਾ ਜੀ, ਅਤੇ ਸਵਾਲ ਤਾਂ ਵੈਸੇ ਸਾਰੇ ਸੋਹਣੇ ਹੁੰਦੇ ਨੇ।
ਹਾਂ
ਇਹ ਐਕਚੁਅਲੀ ਜੇ ਆਪਾਂ ਓਵਰਆਲ ਦੇਖਦੇ ਹਾਂ, ਜਦੋਂ ਮਾਰਕੀਟ ਦਾ ਟਰੈਂਡ ਥੱਲੇ ਹੁੰਦਾ ਆ, ਉਦੋਂ ਕੋਈ ਵੀ ਪੈਸਿਵ ਇਨਕਮ ਵਾਲਾ ਬਿਜ਼ਨਸ ਖਰੀਦਣ ਦਾ ਸਹੀ ਵਕਤ ਹੀ ਹੁੰਦਾ ਆ।
ਜੀ ਜੀ
ਯੈਸ, ਅੱਜ ਦੀ ਤਰੀਕ ਦੇ ਵਿੱਚ ਉਹ ਕੈਪ ਰੇਟ ਜਿਹੜਾ ਕੈਲਕੂਲੇਟ ਕਰਦੇ ਆ ਵੀ ਆਪਾਂ ਨੂੰ ਕਿੰਨਾ ਚ ਮੁਨਾਫਾ ਆ, ਉਹ ਸ਼ਾਇਦ ਥੋੜ੍ਹਾ ਘੱਟ ਦਿਖੂਗਾ ਹੁਣ ਕਿਉਂਕਿ ਮਾਰਕੀਟ ਥੋੜ੍ਹੀ ਸਲੋ ਆ, ਪਰ ਇਹ ਬਿਜ਼ਨਸ ਬਾਏ ਕਰਨ ਵਾਸਤੇ ਜਾਂ ਮਾਰਕੀਟ 'ਚ ਐਂਟਰ ਕਰਨ ਵਾਸਤੇ ਇਹ ਸਾਰਿਆਂ ਨਾਲੋਂ ਸਹੀ ਟਾਈਮ ਆ, ਕਿਉਂਕਿ ਇਹ ਟਾਈਮ ਦੇ ਵਿੱਚ ਇਹ ਹੁੰਦਾ ਕਿ ਕਿਸੇ ਵੀ ਮਾਰਕੀਟ ਦੇ ਵਿੱਚ ਜੋ ਸਲੋ ਮਾਰਕੀਟ 'ਚ ਆਪਾਂ ਐਂਟਰ ਕਰਦੇ ਹਾਂ ਤਾਂ ਤੁਹਾਨੂੰ ਜਿਹੜੀ ਜਿਹੜੀਆਂ ਉਹ ਉੜਦੇ ਪੰਛੀ ਦੀਂਹਦੇ ਹੁੰਦੇ ਆ ਉਹ ਨਹੀਂ, ਤੇ ਤੁਸੀਂ ਗਰਾਊਂਡ 'ਤੇ ਕੰਮ ਕਰਦੇ ਹੋ, ਤੁਸੀਂ ਆਪਣੇ ਬੇਸਿਕਸ 'ਤੇ ਕੰਮ ਕਰਦੇ ਹੋ।
ਜੀ। ਹੂੰ ਜੀ ਜੀ
ਜੋ ਤੁਸੀਂ ਬੇਸਿਕਸ ਸਿੱਖ ਜਾਂਦੇ ਹੋ ਕਿਸੇ ਵੀ ਬਿਜ਼ਨਸ ਦਾ, ਫਿਰ ਤੁਸੀਂ ਘਾਟਾ ਨਹੀਂ ਖਾਂਦੇ।
ਹੂੰ
ਇਹ ਉਹ ਵਕਤ ਆ ਜਦੋਂ ਤੁਸੀਂ ਬੇਸਿਕਸ 'ਤੇ ਕੰਮ ਕਰਨਾ ਨਾਲ ਆ ਕੇ। ਬਸ਼ਰਤੇ ਇਹ ਹੈ ਕਿ ਇਹ ਨਹੀਂ ਹੈਗਾ ਕਿ ਆਪਾਂ ਸੋਚੀਏ ਵੀ ਬਿਜ਼ਨਸ ਬਾਏ ਕਰਨਾ ਤਾਂ ਆਪਾਂ ਉਹ ਕਿਤੋਂ ਆ ਕੇ ਬਿਜ਼ਨਸ ਬਾਏ ਕਰਕੇ ਆਪ ਚਲੇ ਜਾਈਏ ਅਤੇ ਬਿਜ਼ਨਸ ਆਪਣੇ ਆਪ ਰਨ ਕਰੂਗਾ।
ਜੀ
ਉਹ ਮੇਰਾ ਖਿਆਲ ਕੋਈ ਘੱਟ ਹੀ ਕੋਈ ਇਹੋ ਜਿਹਾ ਬਿਜ਼ਨਸ ਹੁੰਦਾ, ਉਹਨੂੰ ਬਹੁਤ ਟਾਈਮ ਲੱਗਦਾ ਜਦੋਂ ਆਪਾਂ ਉਹ ਜਦੋਂ ਉਹ ਆਪਣੇ ਆਪ ਆਪਰੇਟ ਕਰਨ ਲੱਗਦਾ, ਕਿਉਂਕਿ ਜਦੋਂ ਤੱਕ ਤੁਹਾਨੂੰ ਨਹੀਂ ਨਾ ਪਤਾ ਸੜਕ 'ਤੇ ਕਿੱਥੇ ਕਿੱਥੇ ਟੋਏ ਨੇ, ਉਨੀ ਦੇਰ ਤੁਸੀਂ ਡਿਸਪੈਚ ਕਰਨ ਲੱਗ ਜਾਓ ਤਾਂ ਤੁਹਾਨੂੰ ਟਰੱਕ ਦੀ ਰਿਪੇਅਰ ਦੇ ਖਰਚੇ ਵੱਧ ਜਾਂਦੇ ਨੇ।
ਜੀ ਬਿਲਕੁਲ।
ਉਵੇਂ ਬਿਜ਼ਨਸ ਦਾ ਬਿਜ਼ਨਸ ਬਾਏ ਕਰਨ ਲਈ ਸਹੀ ਟਾਈਮ ਹੈਗਾ।
ਹੂੰ
ਤੁਸੀਂ ਆਪਣਾ ਬਿਜ਼ਨਸ ਪਲਾਨ ਬਣਾਓ, ਜਿਹੜਾ ਤੁਸੀਂ ਬਿਜ਼ਨਸ ਤੁਸੀਂ ਕਿਹੋ ਜਿਹਾ ਬਿਜ਼ਨਸ ਕਰਨਾ ਚਾਹੁੰਦੇ ਹੋ। ਜੇ ਤੁਹਾਡੇ ਕੋਲ ਐਕਸਪੀਰੀਅੰਸ ਹੈ ਰੈਸਟੋਰੈਂਟ ਚਲਾਉਣ ਦਾ, ਤੁਸੀਂ ਉਹੋ ਜਿਹਾ, ਜੇ ਤੁਹਾਡੇ ਕੋਲੇ ਕੋਈ ਮੈਨੂਫੈਕਚਰਿੰਗ ਦਾ ਉਹੋ ਜਿਹਾ, ਜੇ ਤੁਹਾਡੇ ਕੋਲੇ ਕੋਈ ਹੁਣ ਟਰੱਕ ਵਾਸ਼ ਆ ਫੋਰ ਐਗਜ਼ਾਮਪਲ ਸਾਡੇ ਕੋਲ ਸੇਲ 'ਤੇ ਉਹੋ ਜਿਹਾ, ਪਰ ਹੁਣ ਟਰੱਕ ਵਾਸ਼ ਕਰਨਾ ਫੋਰ ਐਗਜ਼ਾਮਪਲ ਟਰੱਕ ਵਾਸ਼ ਹੀ ਆਪਾਂ ਸੋਚਦੇ ਇਹ ਸੌਖਾ ਕੰਮ ਲੱਗਦਾ, ਪਰ ਇੰਨਾ ਸੌਖਾ ਹੁੰਦਾ ਨਹੀਂ, ਕਿਉਂਕਿ ਇਹਦੇ ਵਿੱਚ ਵੀ ਜਦੋਂ ਵਿੱਚ ਵੜਦੇ ਹੋ ਟੈਕਨੀਕੈਲਿਟੀਜ਼ ਹੁੰਦੀਆਂ ਵੀ ਕਿੱਥੇ ਪਾਣੀ ਮਾਰਨਾ ਅਤੇ ਕਿੱਥੇ ਸਾਬਣ ਮਾਰਨਾ, ਕਿੱਥੇ ਨਹੀਂ ਮਾਰਨਾ।
ਜੀ ਹੂੰ ਜੀ ਜੀ ਜੀ
ਐਂ ਨਾ ਹੋਵੇ ਆਪਾਂ ਘੱਟ ਟਰੱਕ ਧੋ ਤਾਂ ਦਿੱਤਾ ਤਾਂ ਮੁੜ ਕੇ ਸਟਾਰਟ ਹੋਣ ਜਾਵੇ ਉਹ।
ਹੂੰ
ਸੋ ਚੀਜ਼ਾਂ ਨੂੰ ਸਿੱਖਣਾ ਅਤੇ ਕਿਵੇਂ ਕਰਨਾ, ਇਹ ਜ਼ਿਆਦਾ ਜ਼ਰੂਰੀ ਆ। ਉਦੋਂ ਬਾਅਦ ਇਹ 'ਚ ਇਹ ਹੁੰਦਾ ਜਸਵੀਰ ਜੀ ਕਿ ਆਪਾਂ ਜਦੋਂ ਬਿਜ਼ਨਸ ਬਾਏ ਕਰਦੇ ਆ ਤਾਂ ਤੁਹਾਨੂੰ ਲੋਨ ਦਾ ਵੱਡੀ ਪ੍ਰੋਬਲਮ ਹੁੰਦੀ ਆ, ਜੇ ਖਾਸ ਕਰਕੇ ਪ੍ਰਾਪਰਟੀ ਤੁਹਾਡੀ ਲੀਜ਼ ਤੇ ਆ, ਜਿਹਦੇ 'ਚ ਆਪਾਂ ਕਰਦੇ ਆ, ਉਹਦੇ 'ਚ ਇਕਵਿਪਮੈਂਟ ਹੁੰਦਾ ਆ, ਉਹਦੇ ਵਿੱਚ ਫਿਰ ਜਿਵੇਂ ਵੱਡੇ ਰੈਸਟੋਰੈਂਟਸ ਹੁੰਦੇ ਨੇ, ਉਹਨਾਂ ਦੀ ਤੱਕ ਸਟੱਡੀ ਹੁੰਦੀ ਹੈ।
ਜੀ। ਹੂੰ। ਜੀ। ਜੀ।
ਫੋਰ ਐਗਜ਼ਾਮਪਲ ਮੈਕਡੋਨਲਡਸ ਦੀ ਜੇ ਆਪਾਂ ਫਰੈਂਚਾਈਜ਼ ਲੈਣੀ ਹੋਵੇ ਕਿਸੇ ਨੇ, ਤਾਂ ਮੈਕਡੋਨਲਡਸ ਦਾ ਚਲੋ ਹੈ ਤਾਂ ਵੱਡੀ ਐਗਜ਼ਾਮਪਲ ਥੋੜ੍ਹੀ ਜਿਹੀ, ਪਰ ਉਹ ਐ ਨਹੀਂ ਹੈਗਾ ਕਿ ਤੁਹਾਨੂੰ ਮੈਕਡੋਨਲਡਸ ਆਪਾਂ ਗਏ, ਆਪਾਂ ਪੈਸੇ ਦਿਖਾਏ ਤਾਂ ਤੁਹਾਨੂੰ ਫਰੈਂਚਾਈਜ਼ ਦੇ ਦੇਣਗੇ।
ਜੀ। ਹੂੰ।
ਉਹ ਤੁਹਾਨੂੰ ਜਿਹਨੇ ਫਰੈਂਚਾਈਜ਼ ਲੈਣੀ ਆ, ਫਰੈਂਚਾਈਜ਼ੀ, ਉਹਨੂੰ ਦੋ ਸਾਲ ਤੱਕ ਉਹਨਾਂ ਨਾਲ ਕੰਮ ਕਰਨਾ ਪੈਂਦਾ ਆਪਦੇ ਕੋਲੋਂ ਪੈਸੇ ਲਾ ਕੇ, ਫਿਰ ਉਹ ਸਾਰਾ ਕੰਮ ਸਿਖਾਉਂਦੇ ਆ।
ਜੀ।
ਉਹਨਾਂ ਨੇ ਤੁਹਾਨੂੰ ਬੈਂਕਿੰਗ ਤੋਂ ਲੈ ਕੇ, ਅਕਾਊਂਟਿੰਗ ਤੋਂ ਲੈ ਕੇ, ਕੁਕਿੰਗ ਤੋਂ ਲੈ ਕੇ, ਜਿਵੇਂ ਤੁਸੀਂ ਚੀਜ਼ਾਂ ਨੂੰ ਡਿਸਪਰਸ ਕਰਨਾ, ਉੱਥੋਂ ਤੱਕ ਸਾਰਾ ਕੁਝ ਸਿਖਾਉਣਾ ਹੈ।
ਜੀ।
ਫਿਰ ਨੰਬਰ ਟੂ, ਇਹ ਨਹੀਂ ਹੁੰਦਾ ਦੋ ਸਾਲ ਬਾਅਦ ਆਪਾਂ ਕਹੀਏ ਲਓ ਜੀ ਹੁਣ ਫਿਰ ਮੈਂ ਖੋਲ੍ਹਣਾ ਇੱਥੇ, ਹੈ ਨਾ।
ਹੂੰ।
ਫਿਰ ਉਹਨਾਂ ਨੇ ਉਹ ਸਾਰੇ ਏਰੀਆ ਦੇ ਜਿੱਥੇ ਕੋਈ ਲੋਕੇਸ਼ਨ ਦਿੰਦੇ ਨੇ, ਉਹ ਲੋਕੇਸ਼ਨ ਨੂੰ ਜਾਂ ਆਪ ਦੇਖਦੇ ਨੇ ਜਾਂ ਉਹਨਾਂ ਦੀ ਟੀਮਸ ਨੇ ਜਾ ਕੇ ਦੇਖਣਾ ਵੀ ਇਹਦੀ ਵਾਇਬਿਲਿਟੀ ਕੀ ਆ ਤੇ ਟ੍ਰੈਫਿਕ ਕਿੰਨਾ, ਸਾਰਾ ਕੁਛ ਆ, ਕਿਉਂਕਿ ਫੇਲੀਅਰ ਮੈਕਡੋਨਲਡ ਦਾ ਹੋਣਾ, ਬੰਦੇ ਦਾ ਨਹੀਂ ਹੋਣਾ।
ਜੀ। ਬੰਦੇ ਦਾ ਨਹੀਂ ਹੋਣਾ, ਬਿਲਕੁਲ।
ਬੰਦੇ ਦਾ ਪੈਸੇ, ਹਾਂ, ਬੰਦੇ ਨੂੰ ਪੈਸੇ ਦਾ ਨੁਕਸਾਨ ਹੋਣਾ।
ਬੰਦੇ ਨੂੰ ਤਾਂ ਜਾਣਦੇ ਨਹੀਂ ਹੋਣਾ ਕੋਈ। ਹੂੰ।
ਬੱਚਾ ਮੈਕਡੋਨਲਡ ਖਾਣ ਜਾਂਦਾ ਉੱਥੇ, ਜਸਵੀਰ ਸਿੰਘ ਨੂੰ ਖਾਣ ਨਹੀਂ ਜਾਂਦਾ ਵੀ ਵੀ ਜਸਵੀਰ ਹੁਣਾਂ ਦਾ ਹੈ ਨਾ ਜਾਂ ਦੀਪ ਹੁਣਾਂ ਦਾ ਹੈਗਾ ਉਹ।
ਜੀ, ਬਿਲਕੁਲ। ਹੂੰ।
ਇਸ ਕਰਕੇ ਕੋਈ ਵੀ ਵੱਡੇ ਨਾਮ ਨੇ ਜਿਹੜੇ ਜਿਹੜੇ ਚੰਗੇ ਰੈਸਟੋਰੈਂਟ ਨੇ ਜਾਂ ਇਸ ਬਿਜ਼ਨਸ ਦੇ ਵਿੱਚ ਆ, ਜਿਨ੍ਹਾਂ ਦਾ ਡੇਢ ਕੁ ਮਿਲੀਅਨ, ਦੋ ਮਿਲੀਅਨ ਡਾਲਰ ਦੀ ਕਾਸਟ ਹੈਗੀ ਆ ਟੂ ਬਿਗਨ ਵਿਦ, ਤਾਂ ਉਹਨਾਂ ਸਾਰਿਆਂ ਦੇ ਵਿੱਚ ਹੀ ਜੋ ਚਾਹੇ ਵੈਂਡੀਜ਼ ਹੋਵੇ, ਚਾਹੇ ਏ ਐਨ ਡਬਲਿਊ ਹੋਵੇ, ਚਾਹੇ ਕੋਈ ਵੀ ਹੋਵੇ, ਜਿਹੜੇ ਵੀ ਫਰੈਂਚਾਈਜ਼ ਨੇ, ਉਹਨਾਂ ਦੇ ਵਿੱਚ ਇਹ ਐਂ ਕੰਮ ਹੁੰਦਾ।
ਜੀ। ਜੀ। ਜੀ।
ਪਰ ਜੇ ਛੋਟਾ ਬਿਜ਼ਨਸ ਵੀ ਲੈਣਾ ਹੋਵੇ ਤਾਂ ਇਹ ਰਾਈਟ ਟਾਈਮ ਆ ਬਿਜ਼ਨਸ ਲੈ ਕੇ ਉਹਨੂੰ ਆਪਰੇਟ ਕਰਨ ਵਾਸਤੇ, ਤੇ ਅੱਜ ਆਪ ਆਪਰੇਟ ਕਰਨ 'ਚ ਫਾਇਦਾ ਹੋਊਗਾ।
ਹੂੰ। ਬਿਲਕੁਲ। ਅ, ਤੁਸੀਂ ਥੋੜ੍ਹਾ ਜਿਹੀ ਗੱਲ ਕੀਤੀ ਹੈ ਲੋਨ ਵਗੈਰਾ ਦੀ, ਅ, ਹਾਲਾਂਕਿ ਇਹ ਮਾਰਗੇਜ ਬ੍ਰੋਕਰ ਦਾ ਸਵਾਲ ਹੈਗਾ ਆ, ਪਰ ਮੈਨੂੰ ਲੱਗਦਾ ਕਿਉਂਕਿ ਤੁਸੀਂ ਬਿਜ਼ਨਸ ਸੇਲ ਵੀ ਕਰਦੇ ਹੋ ਨਾਲ ਦੀ ਨਾਲ ਤੇ ਬਿਜ਼ਨਸ ਸੇਲ ਕਰਦੇ ਹੋ, ਇਸ ਕਰਕੇ ਇੰਨੀ ਕੁ ਤਾਂ ਘੱਟੋ ਘੱਟ ਜਾਣਕਾਰੀ ਜਿਹੜੀ ਆ ਉਹ ਮੋਟੀ-ਮੋਟੀ ਤੁਹਾਨੂੰ ਹੋਏਗੀ। ਤੇ ਮੈਂ ਚਾਹੁੰਦਾ ਕਿ ਸਾਡੇ ਦਰਸ਼ਕਾਂ ਨਾਲ ਨਾਲ ਲੱਗਦੇ ਹੱਥ ਇਹ ਵੀ ਸਾਂਝੀ ਕਰ ਦਿਓ ਕਿ ਜੇ ਕੋਈ ਬਿਜ਼ਨਸ ਖਰੀਦਣ ਦੇ ਵਿੱਚ ਇੰਟਰਸਟ ਰੱਖਦਾ ਹੈ ਤੇ ਲੋਨ ਸਿਸਟਮ ਜਿਹੜਾ ਉਹ ਕਿਹੋ ਜਿਹਾ, ਕਿਸ ਤਰੀਕੇ ਨਾਲ ਚੀਜ਼ਾਂ ਬਿਹਤਰ ਹੋ ਸਕਦੀਆਂ ਨੇ।
ਜਦੋਂ ਆਪਾਂ ਕੋਈ ਟਰਨ ਕੀ ਬਿਜ਼ਨਸ, ਜਿਹਨੂੰ ਆਪਾਂ ਚੱਲਦਾ ਕੰਮ ਲੈਂਦੇ ਆ, ਸਾਰਿਆਂ ਨਾਲੋਂ ਪਹਿਲਾਂ ਉਹਦੀਆਂ ਬੁੱਕਸ ਦੇਖਣੀਆਂ ਪੈਂਦੀਆਂ ਨੇ, ਉਹਦੇ ਫਾਈਨੈਂਸ਼ੀਅਲ ਰਿਪੋਰਟਸ ਦੇਖਣੀਆਂ ਪੈਂਦੀਆਂ ਨੇ ਪਿਛਲੇ ਤਿੰਨਾਂ ਸਾਲਾਂ ਦੀਆਂ, ਚਾਰ ਸਾਲ ਦੀਆਂ, ਪੰਜ ਸਾਲ ਦੀਆਂ, ਡਿਪੈਂਡ ਕਰਦਾ ਵੀ ਤੁਸੀਂ ਮਤਲਬ ਕਿਹੋ ਜਿਹਾ ਬਿਜ਼ਨਸ ਬਾਏ ਕਰਦੇ ਹੋ।
ਜੀ। ਹੂੰ। ਜੀ।
ਉਹਦੀ ਗਰੋਥ ਉੱਥੋਂ ਪਤਾ ਲੱਗਦੀ ਹੈ, ਉਹਨਾਂ ਦੇ ਖਰਚੇ ਉੱਥੋਂ ਪਤਾ ਲੱਗ ਜਾਂਦੇ ਆ।
ਹੂੰ।
ਉਹਦੇ ਕਈ ਚੀਜ਼ਾਂ ਹੁੰਦੀਆਂ ਨੇ ਉਹ ਜਿਹੜੀਆਂ ਬੁੱਕਸ ਦੇ ਵਿੱਚ ਦਿਖਾਈਆਂ ਹੁੰਦੀਆਂ ਨੇ, ਪਰ ਉਹ ਕਈ ਵਾਰੀ ਬੁੱਕਸ ਮੇਨਟੇਨ ਕਰਨ ਵਾਸਤੇ ਹੁੰਦੀਆਂ ਨੇ।
ਜੀ।
ਫੋਰ ਐਗਜ਼ਾਮਪਲ ਆਪਦੇ ਖਰਚੇ, ਆਪਦੇ ਟੈਲੀਫੋਨਾਂ ਦੇ ਖਰਚੇ, ਹੋਰ ਕੋਈ ਚੀਜ਼ਾਂ ਘਰ ਦੀਆਂ ਪਾਈਆਂ ਹੁੰਦੀਆਂ ਨੇ, ਪਰ ਉਹ ਹੁੰਦਾ ਪ੍ਰੋਫਿਟ ਹੀ ਆ।
ਹੂੰ।
ਪਰ ਉਦੋਂ ਆਪਾਂ ਟੈਕਸ ਦੇਣ ਦੇ ਮਾਰੇ ਆਪਾਂ ਉਹ ਚੀਜ਼ਾਂ ਜਿੰਨਾ ਘੱਟੋ ਘੱਟ ਟੈਕਸ ਦੇਣ ਵਾਲੇ ਚੱਕਰ 'ਚ ਆਪਾਂ ਖਰਚੇ ਵੱਧ ਪਾਉਂਦੇ ਹਾਂ।
ਜੀ।
ਜਦੋਂ ਵੀ ਬਿਜ਼ਨਸ ਬਾਏ ਕਰਦੇ ਆ ਆਪਾਂ, ਉਹ ਬੁੱਕਸ ਦੇ ਹਿਸਾਬ ਨਾਲ ਉਹ ਬਿਜ਼ਨਸ ਦੀ ਇੱਕ ਪ੍ਰਾਈਸ ਤੈਅ ਹੁੰਦੀ ਆ ਵੀ ਆਹ ਤੇਰਾ ਪ੍ਰੋਫਿਟ ਆ, ਇਹ ਆ ਜਾਂ ਤੇਰੀ ਹੈਗੀ ਆ, ਸੌਰੀ, ਆ ਸੇਲ ਆ, ਆ ਟੋਟਲ ਸੇਲ ਦੇ ਹਿਸਾਬ ਨਾਲ ਤੇਰਾ ਪ੍ਰੋਫਿਟ ਆ, ਪ੍ਰੋਫਿਟ ਦੇ ਹਿਸਾਬ ਨਾਲ ਇਹਨੂੰ ਚਾਰ ਗੁਣਾ ਕਰ ਲਓ, ਪੰਜ ਕਰ ਲਓ, ਚਾਰ ਤਿੰਨ ਕਰ ਲਓ, ਉਹ ਡਿਪੈਂਡ ਕਰਦਾ ਕਿਹੜਾ ਬਿਜ਼ਨਸ ਆ, ਉਹਦੇ ਹਿਸਾਬ ਨਾਲ ਉਹਦੀ ਪ੍ਰਾਈਸ ਐਸਟੈਬਲਿਸ਼ ਹੁੰਦੀ ਆ, ਉਹਦੀ ਲੋਕੇਸ਼ਨ ਕੀ ਆ ਤੇ ਉਹਦਾ ਫਿਊਚਰ ਕੀ ਆ, ਹਨਾ।
ਹੂੰ ਜੀ ਜੀ।
ਉਹ ਜਦੋਂ ਸਾਰੀਆਂ ਲ- ਚੀਜ਼ਾਂ ਤੁਹਾਡੀਆਂ ਐਸਟੈਬਲਿਸ਼ ਹੁੰਦੀਆਂ, ਉਦੋਂ ਬਾਅਦ ਫਿਰ ਜਦੋਂ ਬਾਇੰਗ 'ਚ ਜਾਂਦੇ ਹਾਂ ਆਪਾਂ ਆਪਣੇ ਉਹਦੇ 'ਚ, ਇਹਨਾਂ ਦੇ ਕੰਮਾਂ ਦੇ ਵਿੱਚ ਅਕਾਊਂਟੈਂਟਸ ਤੇ ਲਾਇਰਸ ਦਾ ਕਾਫੀ ਵੱਡਾ ਹੱਥ ਹੁੰਦਾ ਹੈ।
ਹੂੰ
ਉਹ 'ਚ ਹੁੰਦਾ ਵੀ ਸ਼ੇਅਰ ਸੇਲ ਆ, ਐਸੈਟ ਸੇਲ ਆ, ਜਾਂ ਵਿਦ ਪ੍ਰਾਪਰਟੀ ਆ, ਵਿਦਆਊਟ ਪ੍ਰਾਪਰਟੀ ਆ ਨਾ, ਇਹ ਇੱਕ ਸਬਜੈਕਟ ਹੋਰ ਵੱਡੇ ਹੋ ਜਾਂਦੇ ਨੇ।
ਜੀ। ਹੂੰ
ਪਰ ਇਹਦੇ ਵਿੱਚ ਜ਼ਿਆਦਾ ਕੀ ਹੁੰਦਾ ਕਿ ਜਦੋਂ ਕੋਈ ਐਸਟੈਬਲਿਸ਼ ਬਿਜ਼ਨਸ ਹੁੰਦੇ ਜਿਹੜੇ ਜਾਂ ਜਿਨ੍ਹਾਂ ਦੇ ਬੁੱਕਸ ਸਹੀ ਨੇ, ਉਹਨਾਂ ਨੂੰ ਫਿਰ ਬੈਂਕ ਜੋ ਦੇਖਦਾ ਤਾਂ ਉਹਨਾਂ ਦੇ ਜਿਹੜੇ ਅ, ਅ, ਹੁੰਦੇ ਨੇ ਐਕਸਪਰਟਸ ਹੁੰਦੇ ਨੇ, ਉਹ ਦੇਖ ਲੈਂਦੇ ਨੇ ਬੁੱਕਸ ਤੋਂ ਕਿ ਹਾਂ ਇਹ ਬੁੱਕਸ ਸਸਟੇਨ ਸਹੀ, ਇਹਨਾਂ ਨੂੰ ਵਧੀਆ ਕੀਤਾ ਹੋਇਆ ਰੱਖਿਆ ਹੋਇਆ ਇਹਨਾਂ ਨੇ, ਤੇ ਹਾਂ ਬਿਜ਼ਨਸ ਦੇ ਵਿੱਚ ਇੰਨਾ ਕੁ ਫਾਇਦਾ ਹੈਗਾ ਆ ਤੇ ਹੁੰਦਾ ਆ, ਜਾਂ ਉਹਦੇ 'ਚ ਬਹੁਤ ਜ਼ਿਆਦਾ ਫਾਇਦਾ ਦਿਖਾਇਆ ਹੋਵੇ ਜਾਂ ਬਹੁਤ ਘੱਟ ਨੁਕਸਾਨ ਵਾਲੇ ਨੂੰ ਤਾਂ ਕੋਈ ਹੱਥ ਪਾਉਂਦਾ ਨਹੀਂਗਾ।
ਜੀ। ਹੂੰ ਹੂੰ ਜੀ। ਹੂੰ ਜੀ।
ਸੋ ਫਾਇਦੇ ਵਾਲੇ 'ਚ ਉਹ ਦੇਖਣਾ ਹੁੰਦਾ ਫਾਇਦਾ ਕਿੰਨਾ ਕੁ, ਪ੍ਰੋਫਿਟ ਕਿੰਨਾ ਕੁ ਸ਼ੋਅ ਕੀਤਾ ਹੋਇਆ, ਤੇ ਉਹਨਾਂ ਨੂੰ ਵੀ ਪਤਾ ਹੁੰਦਾ ਵੀ ਇਹਨਾਂ ਨੇ ਖਰਚੇ ਕਿੰਨੇ ਕੁ ਆਪਣੇ ਪਾਏ ਹੋਣੇ ਆ, ਕਿੰਨੀ ਕੁ ਇਹਨਾਂ ਨੇ ਇਹਦੇ ਵਿੱਚ ਐਮੋਰਟਾਈਜੇਸ਼ਨ ਦਾ ਕਿੰਨਾ ਕੁ ਇਹਦੇ 'ਚ ਇਹਨਾਂ ਨੇ ਅ, ਜਿੰਨੀਆਂ ਚੀਜ਼ਾਂ ਦੀ ਘਸਾਈ ਹੋ ਜਾਂਦੀ ਆ ਉਹਦੀ ਪਾਈ ਡੈਪਰੀਸ਼ੀਏਸ਼ਨ ਪਾਈ ਹੁੰਦੀ ਨੇ।
ਜੀ।
ਸੋ ਉਹ ਸਾਰਾ ਕੁਝ ਦੇਖ ਕੇ ਉਹ ਇੱਕ ਬਿਜ਼ਨਸ ਪਲਾਨ ਬਣਵਾਉਂਦੇ ਫਿਰ।
ਹੂੰ
ਜਿਹੜਾ ਬਿਜ਼ਨਸ ਪਲਾਨ ਹੁੰਦਾ ਉਹ ਨਾਰਮਲੀ ਤਿੰਨ ਸਾਲ ਦਾ, ਪੰਜ ਸਾਲ ਦਾ, ਐਮ- ਉਹ ਤੁਹਾਡੇ ਜੇ ਤੁਹਾਡੇ ਵਧੀਆ ਅਕਾਊਂਟੈਂਟਸ ਨੇ, ਐਕਸਪਰਟ ਨੇ, ਉਹ ਬਣਾ ਦਿੰਦੇ ਨੇ ਜਾਂ ਤੁਹਾਡੇ ਲਾਇਰਸ ਬਣਾਉਂਦੇ ਨੇ।
ਜੀ।
ਉਹ ਬਿਜ਼ਨਸ ਪਲਾਨ ਫਿਰ ਬੈਂਕ ਕੋਲੇ ਜਾਂਦੇ ਨੇ। ਉਹ ਬੈਂਕਸ ਦੇ ਵਿੱਚ ਫਿਰ ਜਿਵੇਂ ਬੀ ਡੀ ਸੀ ਬੈਂਕ ਹੈਗੇ ਜਿਹੜੇ ਸਮਾਲ ਬਿਜ਼ਨਸ ਨੂੰ ਕਾਫੀ ਜ਼ਿਆਦਾ ਪ੍ਰਮੋਟ ਕਰਦੇ ਆ, ਥੋੜ੍ਹਾ ਇੰਟਰਸਟ ਜ਼ਿਆਦਾ ਹੁੰਦਾ ਇਹਨਾਂ ਦਾ, ਜਾਂ ਆਰ ਬੀ ਸੀ ਵੀ ਕਰ ਰਹੀ ਆ, ਬੈਂਕ ਮੌਂਟਰੀਅਲ, ਪਰ ਇਹ different banks different different businesses ਨੂੰ ਅਕੋਮੋਡੇਟ ਕਰਦੇ ਹੁੰਦੇ ਆ ਆਪਣੇ ਆਪਣੇ ਤਰੀਕੇ ਨਾਲ, ਇਹਨਾਂ ਦੀ ਪਾਲਿਸੀਜ਼ ਹੁੰਦੀਆਂ ਨੇ।
ਜੀ। ਹੂੰ
ਸੋ ਉਹਨਾਂ 'ਚ ਆਪਾਂ ਇਹ ਹੈਲਪ ਉਵੇਂ ਤਾਂ ਨਹੀਂ ਕਰ ਸਕਦੇ ਕਿਉਂਕਿ ਬੁੱਕਸ ਤਾਂ ਉਹਨਾਂ ਨੇ ਦੇਖਣੀਆਂ ਜਿਨ੍ਹਾਂ ਨੇ ਲੈਣਾ ਆ।
ਬਿਲਕੁਲ।
ਸਾਡਾ ਅਸਿਸਟ ਕਰਨ ਦਾ ਹੁੰਦਾ ਕਿ ਆਪਾਂ ਦੇਖ ਕੇ ਦੱਸ ਦਿੰਦੇ ਆ ਕਿ ਇੱਥੇ ਤੁਹਾਡਾ ਆਹ ਫਾਇਦਾ ਆ, ਆਹ ਮ- ਜਿਹੜੇ ਜਿਹੜੇ ਬੇਸਿਕ ਚੀਜ਼ਾਂ ਹੁੰਦੀਆਂ ਨਾ ਵਿਚਾਲੇ ਬਿਜ਼ਨਸ ਵੇਚਣ ਦੇ ਵਿੱਚ, ਉਹ ਅਸੀਂ ਉਹਨਾਂ ਨੂੰ ਇੱਕ ਫੈਸਿਲਿਟੇਟ ਕਰਦੇ ਹਾਂ ਚੀਜ਼ਾਂ ਨੂੰ।
ਜੀ। ਹੂੰ
ਉਸ ਤੋਂ ਬਾਅਦ ਜਿਹੜਾ ਬਾਕੀ ਕੰਮ ਬੈਂਕ ਦਾ ਲੋਨ ਆ, ਉਹ ਆਪਾਂ ਗਰੰਟੀ ਨਹੀਂ ਕਰ ਸਕਦੇ ਦਊ ਜਾਂ ਨਹੀਂ ਦਊ, because ਉਹ ਤੁਹਾਡੇ ਐਕਸਪਰਟੀਜ਼ ਤੇ, ਤੁਹਾਡੇ ਤੇ, ਤੁਹਾਡੀਆਂ ਬੁੱਕਸ ਦੇ ਉੱਤੇ ਜਾਂ ਤੁਹਾਡੇ ਅਹ, ਜਿੰਨਾ ਕੁ ਤੁਹਾਡਾ ਉਹ ਹੁੰਦਾ ਆ ਐਕਸਪੀਰੀਅੰਸ ਉਹਦੇ ਉੱਤੇ, ਤੇ ਪਲੱਸ ਤੁਸੀਂ ਕਿਵੇਂ ਇਹਨੂੰ ਰਿਟੇਨ ਕਰਨਾ ਅਗਲੇ ਤਿੰਨਾਂ ਸਾਲਾਂ 'ਚ ਤੇ ਤੁਹਾਡੀ ਕੀ ਪਲੈਨਿੰਗ ਆ, ਉਹਦੇ ਹਿਸਾਬ ਨਾਲ ਫਿਰ ਬੈਂਕ ਤੁਹਾਨੂੰ ਲੋਨ ਦਿੰਦਾ।
ਜੀ। ਜੀ।
ਉਹਦੇ 'ਚ ਡਿਪੈਂਡ ਕਰਦਾ ਵੀ ਤੁਸੀਂ ਕਿੰਨਾ ਮੰਗਿਆ ਤੇ ਬੈਂਕ ਤੁਹਾਨੂੰ ਕਿੰਨਾ ਦਿੰਦਾ।
ਹੂੰ
ਪਰ ਇਹ ਅ, ਜ਼ਿਆਦਾ ਸਵਾਲ ਅ, ਸਿੱਧਾ ਮਾਰਗੇਜ ਬ੍ਰੋਕਰਸ ਕੋਲ ਵੀ ਜਾਂਦਾ ਜਾਂ ਬੈਂਕਰਸ ਦੇ ਕੋਲੇ ਜਾਂਦਾ।
ਬਿਲਕੁਲ। ਹੂੰ
ਸਾਡਾ ਕੰਮ ਹੁੰਦਾ ਕਿ ਚੀਜ਼ ਲਿਆ ਕੇ ਟੇਬਲ ਤੇ ਰੱਖਣੀ।
ਦੋਨੇ ਪਾਰਟੀਆਂ ਨੂੰ ਬਿਠਾਉਣਾ, ਉਹਨਾਂ ਦੇ ਮੂਹਰੇ ਪੇਪਰ ਬਲੈਕ ਐਂਡ ਵਾਈਟ ਰੱਖਣੇ, ਉਹਦੇ ਵਿੱਚ ਦੱਸ ਸਕਦੇ ਹੁੰਦੇ ਆ ਸਿਰਫ ਆਹ ਖਰਚੇ ਇੱਥੇ ਤੇ ਪਾਏ ਹੋਏ ਇਹਨਾਂ ਨੇ।
ਜੀ। ਹੂੰ।
ਉਸ ਤੋਂ ਬਾਅਦ ਫਿਰ ਜਿਹੜਾ ਬਾਇਰ ਹੁੰਦਾ, ਉਹ ਅਕਾਊਂਟੈਂਟ ਨੂੰ ਮਿਲ ਲੈਂਦੇ ਨੇ।
ਜੀ।
ਅਕਾਊਂਟੈਂਟਸ ਉਹਨਾਂ ਨੂੰ ਜੇ ਹੋਰ ਕੋਈ ਇਨਫੋਰਮੇਸ਼ਨ ਚਾਹੀਦੀ ਹੈ ਜਾਂ ਉਹਨਾਂ ਦੇ ਅਕਾਊਂਟੈਂਟਸ ਅਕਾਊਂਟੈਂਟਸ ਨਾਲ ਮਿਲ ਕੇ ਦੇਖ ਲੈਂਦੇ ਨੇ। ਸੋ ਸਾਡਾ ਕੰਮ ਇੰਟਰੋਡਕਸ਼ਨ ਦਾ ਹੁੰਦਾ, ਉਹ ਤੋਂ ਬਾਅਦ ਐਡਵਰਟਾਈਜ਼ ਕਰਨ ਦਾ ਹੁੰਦਾ ਆ, ਤੇ ਜਦੋਂ ਚੀਜ਼ ਵਿਕਦੀ ਆ ਸਾਨੂੰ ਪੇ ਉਦੋਂ ਹੀ ਹੁੰਦਾ, ਉਸ ਤੋਂ ਪਹਿਲਾਂ ਨਹੀਂ ਹੁੰਦਾ।
ਜੀ। ਅੱਛਾ, ਅ, ਇਹ ਇਹ ਵੀ ਚੀਜ਼ ਮਹੱਤਵਪੂਰਨ ਹੋ ਜਾਂਦੀ ਕਿ ਜੇ ਤੁਹਾਡੇ ਨਾਲ ਰਾਬਤਾ ਕਰਨਾ ਹੋਵੇ ਬਿਜ਼ਨਸ ਬਾਏ ਕਰਨ ਲਈ, ਕੋਈ ਕੁਐਰੀ ਹੋਵੇ ਕਿਸੇ ਦੇ ਮਨ ਦੇ ਅੰਦਰ, ਕੋਈ ਇੱਛਾ ਹੋਵੇ ਉਹਦੀ ਕਿ ਅ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਕਿ ਜਦੋਂ ਆਪਾਂ ਇੱਥੇ ਬੈਠ ਕੇ ਗੱਲਾਂ ਕਰਦੀਆਂ ਕਰਦੇ ਹਾਂ ਤੇ ਉਹ ਜਨਰਲ ਤੌਰ ਤੇ ਗੱਲਾਂ ਕੀਤੀਆਂ ਜਾਂਦੀਆਂ। ਕਈ ਵਾਰੀ ਬੰਦਾ ਸਪੈਸੀਫਿਕ ਹੁੰਦਾ ਆ ਆਪਣੇ ਬਿਜ਼ਨਸ ਲਈ, ਖਰੀਦ ਦੇ ਲਈ, ਤੇ ਉਹ ਫਿਰ ਉਹ ਸਪੈਸੀਫਿਕ ਹੋ ਕੇ ਹੀ ਰਾਬਤਾ ਬਣਾ ਸਕਦਾ। ਤੁਸੀਂ ਆਪਣਾ ਕੰਟੈਕਟ ਨੰਬਰ ਜ਼ਰੂਰ ਦੱਸ ਦਿਓ ਕਿ ਜੇ ਕੋਈ ਇੱਛੁਕ ਹੈਗਾ ਬਿਜ਼ਨਸ ਖਰੀਦਣ ਦਾ।
ਵੈਸੇ ਹੁਣ ਸਾਡਾ ਜ਼ਿਆਦਾ ਕੰਮ ਝੱਜ ਗਰੁੱਪ ਥੱਲੇ ਹੁੰਦਾ ਤਾਂ ਉਹਦਾ ਸਾਡਾ ਜਿਹੜਾ ਮੇਨ ਨੰਬਰ ਹੈਗਾ ਉਹ ਛੇ ਜ਼ੀਰੋ ਚਾਰ ਸੱਤ ਅੱਠ ਤਿੰਨ ਨੌਂ ਛੇ ਨੌਂ ਛੇ ਆ।
ਜੀ।
ਉਹਦੇ ਵਿੱਚ ਜਿਹੜਾ ਬਿਜ਼ਨਸ ਬਾਏ ਕਰਨਾ, ਉਹਦਾ ਜਿਹੜਾ ਐਕਸਪਰਟ ਮੇਰਾ ਬੇਟਾ ਕੁਦਰਤਵੀਰ, ਉਹ ਕਰਦਾ ਜ਼ਿਆਦਾ ਕੰਮ ਬਿਜ਼ਨਸ ਦਾ।
ਜੀ।
ਸੋ ਤੁਹਾਨੂੰ ਕਦੇ ਵੀ, because Har business ਦੀ ਲੋੜ ਵੀ ਡਿਫਰੈਂਟ ਆ, ਉਹਦਾ ਪੇਪਰ ਵਰਕ ਵੀ ਡਿਫਰੈਂਟ ਆ, ਕਿਉਂਕਿ ਬਿਜ਼ਨਸ ਬਹੁਤ ਤਰ੍ਹਾਂ ਦੇ ਨੇ।
ਜੀ। ਬਿਲਕੁਲ।
ਹਾਂਜੀ, ਇਸ ਕਰਕੇ ਇਹਦਾ ਕੋਈ ਇੱਕ ਜਵਾਬ ਨਹੀਂ ਹੈਗਾ, ਇਹਦੇ ਪਤਾ ਨਹੀਂ ਸੈਂਕੜੇ ਜਵਾਬ ਨੇ।
ਹੂੰ। ਹਾਂ, ਇਸੇ ਕਰਕੇ ਮੈਂ ਕਹਿੰਦਾ ਕਿ ਸਪੈਸੀਫਿਕ ਕਿਸੇ ਦਾ ਹੋਵੇ ਕਿ ਮੈਂ ਹਾਂ ਆਹ ਇਹ ਕਰਨਾ, ਤੇ ਇੱਥੇ ਤਾਂ ਆਪਾਂ ਜਨਰਲ ਤੌਰ ਤੇ ਗੱਲ ਕਰ ਲੈਂਦੇ ਨਾ।
ਹਾਂਜੀ,
ਹੂੰ, ਤੇ ਉਹ ਕੁਐਰੀ ਜਿਹੜੀ ਆ ਉੱਥੋਂ ਕਰ ਸਕਦਾ।
ਤੁਸੀਂ ਉੱਥੇ ਛੇ ਜ਼ੀਰੋ ਚਾਰ ਸੱਤ ਅੱਠ ਤਿੰਨ ਛੇ ਨੌਂ ਛੇ ਨੌਂ ਤੇ ਫੋਨ ਕਰਕੇ ਉੱਥੋਂ ਕਰ ਲਓ, ਉਹ ਤੁਹਾਨੂੰ ਸਾਰੀ ਇਨਫੋਰਮੇਸ਼ਨ ਉੱਥੇ ਦੇ ਸਕਦੇ ਨੇ।
ਬਹੁਤ ਬਹੁਤ ਸ਼ੁਕਰੀਆ ਝੱਜ ਸਾਹਿਬ ਗੱਲਬਾਤ ਕਰਨ ਲਈ।
Thank you ਜੀ।
ਔਰ ਇਸ ਦੇ ਨਾਲ ਹੀ ਦਰਸ਼ਕੋ, ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ। ਫਿਰ ਮੁਲਾਕਾਤ ਹੋਏਗੀ, ਦੇਖਦੇ ਰਹੋ TV Punjab.